ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਭਾਈ ਤੁਹਾਡਾ ਬਲੌਗ ਚ ਅੱਜ ਦੇ ਚ। ਤੇ ਅੱਜ ਆਪਾਂ ਆਏ ਹਾਂ ਮੰਡੀ। 3 ਦਿਨ ਤਾਂ ਹੋ ਗਏ ਜੀਰੀ ਵਢਾਈ ਨੂੰ। ਫਿਰ 2 ਦਿਨ ਤੁਹਾਨੂੰ ਪਤਾ ਮੀਂਹ ਦਾ ਪੂਰਾ ਜ਼ੋਰ ਰਿਹਾ। ਬਾਕੀ ਇਹ ਪਹਿਲੀ ਵਾਰ ਇੰਟਰਨੈਟ ਨੇ ਪ੍ਰੋਪਰ ਸਹੀ ਦੱਸਿਆ ਵੀ ਮੀਂਹ ਪੂਰਾ ਪੈਣਾ ਤਾਂ, ਉੱਦਾਂ ਹੀ 2 ਦਿਨ ਮੀਂਹ ਪਿਆ ਏ। ਤੇ ਅੱਜ ਤੀਆ ਦਿਨ ਆ, ਅਸਮਾਨ ਪੂਰਾ ਸਾਫ਼ ਹੋ ਗਿਆ। ਹੁਣ ਮੀਂਹ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਹੁਣ ਮੀਂਹ ਤੋਂ ਪਰਹੇਜ਼ ਕਰਕੇ ਹੁਣ ਆਪਾਂ ਮੰਡੀ ਆ ਗਏ। ਚਮਕੌਰ ਸਾਹਿਬ ਮੰਡੀ ਆਇਆ ਜੀ ਮੈਂ। ਤੇ ਤੁਹਾਨੂੰ ਪਤਾ ਬਾਕੀ 4 ਏਕੜ ਦਾ ਮਾਲ ਆ ਇਹ। ਟਰਾਲਾ ਖਾਲੀ ਕੇ ਘਰ ਨੂੰ ਚਲੇ ਗਿਆ, ਮੈਂ ਆ ਗਿਆ ਉਰੇ। ਬਾਕੀ ਫੋਲਿਆ ਹੋਇਆ ਥੋੜੀ, 2 ਦਿਨ ਪਏ ਪਏ ਰਹਿਣ ਕਰਕੇ ਨਾ ਗਰਮੈਸ਼ ਜੀ ਹੋ ਗਈ ਚ। ਹੁਣ ਉਹ ਸੈੱਟ ਜੀ ਕਰਨੇ ਵਾਸਤੇ ਇਹ ਉਹ ਚੱਲਦਾ ਉੱਪਰ ਥੱਲੇ ਕਾ ਹੋ ਰਿਹਾ। ਬਾਕੀ ਮੋਇਸਚਰ ਠੀਕ ਹੈ ਇਹਦਾ, ਮੋਇਸਚਰ ਜ਼ਿਆਦਾ ਨਹੀਂ ਆਇਆ ਹੈਗਾ। 17.5 ਦਾ ਹੀ ਮੋਇਸਚਰ ਆ, ਮੋਇਸਚਰ ਓਕੇ ਆ, ਜੀਰੀ ਠੀਕ ਆ। ਮੈਂ ਇੱਕ ਵਾਰ ਫੋਲ ਕੇ ਪੱਖਾ ਲਾ ਕੇ ਭਰਤੀ ਹੋ ਜਾਣੀ ਆ। ਬਾਕੀ ਦੇਖਦੇ ਹੁਣ, ਬਾਕੀ ਝਾੜ ਦੀ ਗੱਲ ਆ, ਉਹ ਤੁਹਾਨੂੰ ਦਿਖਾ ਦੇਣਾ ਅੱਜ ਆਪਾਂ ਨੇ। ਬਈ 4 ਕਿੱਲਿਆਂ ਦਾ ਮਾਲ ਤਾਂ ਤੁਹਾਨੂੰ ਪਤਾ ਹੀ ਆ ਵੀ ਹੁਣ ਆਪਾਂ ਨੇ ਲਾਉਣਾ ਪੱਖਾ, ਕਿੰਨੀਆਂ ਬੋਰੀਆਂ ਭਰ ਹੋਈਆਂ। 37.5 ਦੀ ਭਰਤੀ ਦੇ ਹਿਸਾਬ ਨਾਲ ਤੁਹਾਨੂੰ ਪੂਰਾ ਹਿਸਾਬ ਕਿਤਾਬ ਦੱਸ ਦੇਣਾ ਵੀ ਇੰਨਾ ਕੁ ਝਾੜ ਆਇਆ। ਠੀਕ ਆ, ਤੇ ਚਲੋ ਹੁਣ ਦੇਖਦੇ ਹਾਂ, ਹਾਲੇ ਤਾਂ ਟਾਈਮ ਹੋ ਗਿਆ ਆਪਣਾ ਸਵਾ ਕੁ ਦਸ, 10 ਹੋਏ ਆ ਸਵੇਰ ਦੇ। ਬਈ ਦੇਖਦੇ ਹਾਂ ਕਦ ਕੁ ਹੁੰਦੀ ਭਰਤੀ, ਫੇਰ ਖੋਲਦੇ ਕੈਮਰਾ ਆਪਾਂ, ਤੁਹਾਨੂੰ ਦਿਖਾਉਂਦੇ ਹਾਂ।
ਓ ਬੱਲਾ ਫੱਕਰ, ਕਿਵੇਂ ਆ?
ਫੱਕਰ ਦੇਖਿਆ ਤੈਨੂੰ ਹੋਣਾ ਜਿੱਤੇ ਨਾ?
ਮੈਂ ਦੇਖੀ ਹੋਣਾ। ਮੈਂ ਉੱਥੇ ਬੈਠਾ ਤਾ ਪਰੇ ਬੋਰੀਆਂ ਪਰ।
ਫੜ ਕੇ ਢੇਰੀ ਫੜਕੀ ਪਈ ਆ, ਇਹਦਾ ਤਾਂ 18 ਹੀ ਆ। ਤੇਰਾ ਕਹਿੰਦਾ 19 ਆ।
ਘੜੀ 'ਚ ਜੰਗਲ, ਘੜੀ 'ਚ ਮੰਗਲ।
ਹੋ। ਕੱਲ 2 ਘੰਟੇ ਦਾ ਦਬਾ ਕੇ ਲਾ ਤੇ ਉੱਧਰ ਨੂੰ ਲਿਆ ਰਾਜੂ, ਹੈਂ।
2 ਘੰਟੇ ਕੇ ਬਾਅਦ, ਦੁਪਹਿਰ ਦੇ ਬਾਅਦ 2 ਵਜੇ ਤੋਂ ਬਾਅਦ ਆਇਆ, ਫਿਰ ਤਾਂ ਇਕੱਠਾ ਹੀ ਮਾਰਿਆ ਜ਼ੋਰ। ਫੇਰ ਨਹੀਂ ਸਾਹ ਲੱਤਾ। ਫੇਰ ਜਾ ਕੇ 5 ਕੁ ਵਜੇ ਹਟਿਆ।
ਸਹੀ ਗੱਲ। ਫੇਰ ਆਉਣ ਲੱਗਿਆ, ਹਟ ਗਿਆ।
ਫੇਰ ਹਟ ਗਿਆ ਜਾਣੀ ਪਹਿਲਾਂ ਅਗਲੇ ਕਰੀ ਫੇਰ 6 ਕੁ ਵਜੇ। ਫੇਰ ਨਹੀਂ ਕਹਿੰਦਾ ਨਹੀਂ ਹੁਣ ਨਹੀਂ ਕਰਨਾ, ਬਸ ਚੱਲ ਛੱਡ। ਫੇਰ ਮੇਰੀ ਰਾਤ ਨਿਕਲੀ ਗਈ।
ਹੁਣ ਨਹੀਂ ਆਇਆ ਕਹਿੰਦਾ 15-20 ਦਿਨ।
ਬਸ ਇੰਨੇ ਨੂੰ ਕੰਮ ਹੋ ਜਾਣਾ।
ਇਹਨੂੰ ਦਿਨ ਲੱਗ ਗਏ।
ਕੰਮ ਚੱਲੀ ਜਾਣਾ।
ਲੋ ਜੀ, 12:30 ਦਾ ਗੇਟ ਹੋ ਗਿਆ ਬਈ। ਲਾ ਤੇ ਨੇ 2.5 ਘੰਟੇ ਸੁਕਾਉਣ ਨੂੰ। 9:30 ਵਜੇ ਲਾਈ ਤੀ, 12:30, 12:45 ਦਾ ਟਾਈਮ ਹੋ ਚੱਲਿਆ। ਤੇ ਹੁਣ ਕਰ ਰਹੇ ਇਕੱਠੀ, ਦੇਖਦੇ ਬਾਕੀ ਹੁਣ। ਟਾਈਮ ਬਣਾ ਤਾ ਮਸਤ ਇਹ ਤਾਂ। ਹੁਣ ਤਾਂ ਮੈਂ ਕਹਿੰਦਾ 14-15 ਦੀ ਮੁਸ਼ਕਲ ਆਊਗੀ ਇਹਦਾ, ਜਿਹੜੇ ਹਿਸਾਬ ਨਾਲ ਸੁਕਾਈ ਆ। ਬਾਕੀ ਲਾ ਤੇ ਢੇਰੀਆਂ, ਹੁਣ ਦੇਖਦੇ ਕਦ ਲਾਉਂਦੇ ਪੱਖਾ ਪੁੱਖਾ ਜਿਹਾ। ਲੈ ਬਈ, ਚੱਲ ਪਿਆ ਪੱਖਾ। ਟਾਈਮ ਹੋ ਗਿਆ, 2 ਵੱਜ ਗਏ ਵੀ ਹੁਣ ਪੱਖਾ ਲੱਗਿਆ। ਭਰਤੀ ਮੈਂ ਸ਼ਾਮ ਨੂੰ ਕਰੂੰਗੇ, 3, 3:30 ਵਜੇ ਹੋਊਗੀ ਭਰਤੀ। ਅੱਜ 6-7 ਵਜੇ ਆਉਂਗੇ ਮੈਨੂੰ ਉਰੀ ਹੋਏ। ਸਵੇਰ ਦਾ ਆਇਆ ਵਾ ਵੀ ਸ਼ਾਮ ਤੱਕ ਕੰਮ ਖਤਮ ਹੋ ਜਾਣਾ। ਬਾਕੀ ਮੌਸਮ ਐਨ ਸਹੀ ਆ ਹੁਣ, ਦਾਣਾ ਵੀ ਐਨ ਬਣ ਗਿਆ। ਮੀਂਹ ਤਾਂ ਬਹੁਤ ਪਿਆ ਯਾਰ।
ਹੁਣ ਵੀ ਤਾਂ ਜੇ ਸੁੱਖ ਸ਼ਾਂਤੀ ਸ਼ਾਂਤੀ ਰੱਖੇ।
ਇੱਕ ਢੇਰੀ ਤਾਂ ਹੋ ਗਈ ਵਿਹਲੀ। ਢੇਰੀ ਇੱਕ ਤਾਂ ਹੋ ਗਈ ਵਿਹਲੀ, ਉਹ ਪਰਲੀ।
ਉਹ ਲੱਗਦਾ ਕੰਡਾ ਇਹਨਾਂ ਦੇ।
ਕੰਡਾ ਤਾਂ ਕਹਿੰਦੇ ਇਕੱਠਾ ਲਾਉਂਗੇ ਸਭ ਨੂੰ। 3, 3:30 ਵਜੇ ਕਹਿੰਦੇ ਆ ਲਾਉਣ ਸ਼ੁਰੂ ਕਰਨਾ।
ਨਿਬੇੜ ਤਾਂ ਲੈਣੇ ਟਾਈਮ ਗਲੇ ਕੰਮ।
ਹਾਂ, ਕਰ ਦੂੰਗਾ ਟਾਈਮ ਗੱਲ। 6 ਕੁ ਤਾਂ ਵਜਾਉਂਗੇ ਅੱਜ। ਲੋ ਜੀ, ਸਭ ਕੁਝ ਡਨ ਆ। ਬਸ ਹੁਣ ਭਰਾਈ ਸ਼ੁਰੂ ਕਰਨੀ ਆਪਾਂ ਨੇ। ਤੇ ਆਹ ਨਿਕਲਿਆ ਇੰਨਾ ਕੁ, ਆਹ ਨਿਕਲੀ ਕਣੀ ਜੀ ਆ, ਆਹ ਫੂਸ ਆ। ਏਦਾਂ ਹੀ ਉੱਧਰ ਆ ਦੋ ਢੇਰੀਆਂ ਆਪਣੀ, ਇੱਕ ਆਹ ਢੇਰੀ ਆ, ਇੱਕ ਉਹ ਢੇਰੀ ਆ ਪਰਲੀ। ਆਹ ਦੇਖ, ਤੇ ਇਹ ਚੋਂ ਵੀ ਇੰਨਾ ਕੁ ਨਿਕਲਿਆ ਕਣੀ। ਤੇ ਭਰਾਈ ਕਰਕੇ ਵੀ ਕਿੰਨਾ ਕੁ ਝਾੜ ਝੂੜ ਜਾ ਲੱਗ ਗਿਆ। ਤਾਂ ਦਿਹਾੜੀ ਸ਼ਾਮ ਨੂੰ ਹੋ ਜਾਣਾ ਹੁੰਦਾ ਟਾਈਮ। ਹਲੇ ਵੀ ਕਹਿੰਦੇ ਵੀ ਟਾਈਮ ਲੱਗੂਗਾ ਭਰਨੇ ਨੂੰ, 15-20 ਮਿੰਟ। ਚਾਰ ਕੁ ਦੇ ਗੇੜ ਮਾ ਟਾਈਮ ਹੋ ਜਾਂਦਾ ਕਹਿੰਦਾ। 4:30 ਭਰੂੰਗੇ ਇਹ, ਅੱਧਾ ਪੌਣਾ ਘੰਟਾ ਲਾ ਲਓ, 6-7 ਵਜੇ ਆਉਂਗੇ ਮੈਨੂੰ ਇਹ ਘਰ ਦਾ ਜਾਣ ਨੂੰ।
ਬਾਕੀ ਉਹ ਬਾਬਾ ਵੀ ਸਵੇਰ ਦੀ ਆਇਆ ਵਾ ਘੂੜਿਆਂ ਦਾ, ਇਹ ਵੀ ਸਵੇਰ ਦੇ ਬੈਠਾ ਤੇ ਧਾਨ ਫੋਲੇ ਵਿਚਾਰੇ ਦੇ ਲਿਆ। ਇਹਨੂੰ ਹੋਊਗਾ ਹਨੇਰਾ। ਬਾਈ ਕੰਮ ਮਾਰੋ ਮਾਰ ਚੱਲ ਰਿਹਾ। ਜੀਰੀ ਹਲੇ ਆਈ ਘੱਟ ਆ ਕੁਛ, ਮੀਂਹ ਜਿਹੜਾ ਮੀਂਹ ਪਈ ਨਹੀਂ ਪਾਤਾ ਪੰਗਾ, ਤਾਂ ਵੀ ਨਹੀਂ ਆ ਰਹੀ, ਕਿਉਂਕਿ ਵਢਾਈ ਹੋ ਨਹੀਂ ਰਹੀ ਹੈਗੀ। ਬਾਕੀ ਦੇਖੋ ਹੁਣ ਕੰਬਾਈਨਾਂ ਕਦ ਚੱਲਦੀਆਂ, ਮੇਰੇ ਹਿਸਾਬ ਨਾਲ ਤਾਂ 3 ਦਿਨ ਲੱਗੂਗੇ ਹਲੇ, ਕਿਉਂਕਿ ਮੀਂਹ ਖਾਸਾ ਪਿਆ। 2-3 ਦਿਨ ਦੇ ਬਾਅਦ ਮੰਡੀ 'ਚ ਰੌਣਕ ਆਊਗੀ ਦੁਬਾਰਾ ਵਾਪਸ। ਇਹ ਜਿਹਨਾਂ ਨੇ ਪਹਿਲਾਂ ਵਢਾ ਲਈ ਉਹੀ ਆ ਇਹ ਆਏ ਹੋਏ। ਛੁੱਟੀ ਆ, ਬਾਕੀ ਦੇਖਦੇ ਝੱਟ ਕਿਆ ਬਣਦਾ। ਚਲੋ ਕੰਮ ਭਾਈ, ਚੱਲ ਪਿਆ ਕੰਮ ਭਰਤੀ ਦਾ। ਲੋ ਜੀ, ਹੋ ਗਈ ਭਰਤੀ ਸ਼ੁਰੂ। ਤੇ ਲਾਈਨ ਇੱਕ ਹੈਗੀ ਥੋੜੀ ਜਿਹੀ ਲਾਈਨ, 1, 2, 3, 4, 5, 6, 7, 8, 9, 10। 10 ਦੀ ਲਾਈਨ ਆ। 1, 2, 3, 4, 5, 6, 7 ਹੋ ਗਈਆਂ। 70 ਬੋਰੀਆਂ ਹੋ ਗਈਆਂ ਭਾਈ, ਹਲੇ ਤਾਂ ਬਹੁਤ ਪਈ ਆ। ਹਲੇ ਤਾਂ ਆਹੀ ਪਈ ਇੱਕ ਵਾਰ, ਬਾਕੀ ਢੇਰੀ ਕੋ ਪਰਾਂ ਪਈ ਆ ਹਲੇ, ਇਹ ਵੀ ਦੇਖਦੇ ਆ। ਬਾਕੀ ਜਿਹੜਾ ਆਪਾਂ ਕਣੀ ਕੀਤੀ ਆਪਾਂ ਨੇ ਪਵਾ ਲਈ ਆ ਫੀਡ ਵਾਲਿਆਂ 'ਚ, ਇਹ ਆਪਾਂ ਘਰ ਲੈ ਜਾਣੀ। ਫੂਸ ਤਾਂ ਇੰਨਾ ਕਿ ਫੂਸ ਤਾਂ ਕੋਈ ਖਾਸ ਹੈ ਨਹੀਂ, ਥੋੜਾ ਮੋਟਾ ਢੇਰੀ ਆ, ਪੂਰੀ ਦੇ ਦੇਣਾ ਭਈਆਂ ਨੇ ਇਹਨੂੰ। ਤੇ ਬਾਕੀ ਦੇਖੋ ਵੀ ਹੁਣ ਕਿੰਨਾ ਨਿਕਲਦਾ। 70 ਮੇਰੇ ਹਿਸਾਬ ਨਾਲ ਹੋਣਗੀਆਂ ਇਹ, 200 ਦੇ ਉੱਪਰ ਇੱਧਰ ਉੱਧਰ ਗੇਟ 'ਚ ਬੋਰੀ ਹੋਣੀ ਹੈ, ਮੈਨੂੰ ਐਂ ਲੱਗ ਰਿਹਾ। ਬਾਕੀ ਦੇਖੋ, ਆ ਜਾਣਾ ਬਾਅਦ 20-25 ਮਿੰਟ, ਅੱਧਾ ਘੰਟਾ ਸਾਨੂੰ ਰੱਖੋ ਬਸ, ਅੱਧੇ ਘੰਟੇ 'ਚ ਹੋ ਜਾਣਾ ਕੰਮ ਯਾਰ। ਬਾਕੀ ਆਹ ਹੰਦ ਜਿਹਾ ਘੈਂਟ ਆ ਜਿਹੜਾ ਪਾਇਆ ਵਾ ਟਰੈਕਟਰ ਮਗਰ, ਇਹਨੇ ਅੱਜ ਕੰਮ ਛੇਤੀ ਖਿੱਚਦਾ, ਜੇ ਨਾ ਹੁੰਦਾ ਇਹ ਫਿਰ ਔਖਾ ਤਾ। ਤੇ ਭਈਆਂ ਨੇ ਹੱਥ ਨਾਲ ਕੰਮ ਕਰਨਾ ਤਾਂ ਨਾਲ ਲੇਟ ਹੋਣਾ ਤਾ ਕੰਮ। ਬਾਬੇ ਨੇ ਚੰਗਾ ਕੰਮ ਖਿੱਚਿਆ ਅੱਜ।
ਵੀ ਮਿੰਟੋ ਮਿੰਟੀ ਇਕੱਠੀ ਆ ਕੇ ਸਿੱਟਤੀ। ਪਹਿਲਾਂ ਹੈ ਨਹੀਂ ਤਾਂ ਮੈਂ ਕਹਿੰਦਾ ਹੁਣ ਹੀ ਬਣਾਇਆ ਇਹਨੇ ਇਹ ਜੁਗਾੜ ਜਿਹਾ। ਬਾਕੀ ਆ ਵੀ ਮੇਤੇ ਬਾਅਦ ਚ ਆਈ ਇਹਦੀ ਬਾਈ ਦੀ, ਇਹ ਮੇਤੇ ਬਾਅਦ ਚ ਇਹਦੇ ਨੰਬਰ ਹੈ। ਆ ਵੀ ਆ ਗਿਆ ਪਿੱਛੇ। ਆਖਰੀ ਪਰ ਲੱਗੂਗਾ ਮੈਨੂੰ ਲੱਗਦਾ। ਦੇਖੋ ਭਾਈ, ਅੱਠਵੀਂ ਲਾਈਨ ਵੀ ਸਿਰੇ ਪਹੁੰਚਾਤੀ ਹੈ ਨਾ। ਅੱਠ ਲਾਈਨਾਂ ਹੋ ਗਈਆਂ ਭਾਈ, 80 ਬੋਰੀਆਂ ਹੋ ਗਈਆਂ, 200 ਦੇ ਗੇੜ ਚ ਹੋਣੀਆਂ ਤੇ ਮੇਰਾ ਐਸਟੀਮੇਟ ਤਾਂ ਇੰਨਾ ਕੁ ਆ। ਬਾਕੀ ਸੱਚ ਤੁਹਾਡੇ ਸਾਹਮਣੇ ਆ ਜਾਣਾ। ਪਿਛਲੀ ਵਾਰ ਵੀ ਹਰੇਕ ਬਾਰੇ ਮੈਂ ਤਾਂ ਵੀਡੀਓ ਬਣਾ ਕੇ ਪਾ ਦਿੰਦਾ ਜਿੰਨੀ ਕੁ ਮੇਰੀ ਫਸਲ ਹੁੰਦੀ ਆ। ਸੱਚ ਪੱਖ ਵਾਲਾ ਕੰਮ ਆਪਾਂ ਦੇ ਦਈਦਾ ਵੀ ਇੰਨੀ ਕੁ ਝਾੜ ਆਇਆ ਭਾਈ, ਕੋਈ ਝੂਠ ਨਹੀਂ। ਜਿਹੜੇ ਟਾਈਮ ਜ਼ਿਆਦਾ ਆਉਂਦਾ ਏ, ਉਹ ਟਾਈਮ ਜ਼ਿਆਦਾ ਜ਼ਿਆਦਾ ਵੀ ਦਿਖਾ ਦਿੰਦੇ ਆ, ਜਿਹੜੇ ਟਾਈਮ ਘੱਟ ਆ, ਉਹ ਟਾਈਮ ਘੱਟ ਵੀ ਆ। ਬਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਬਾਕੀ ਛੁੱਟੀ ਆ, ਦੇਖਦੇ ਕਿਆ ਬਣਦਾ। ਮੈਨੂੰ ਲੱਗਦਾ ਝਾੜ ਤਾਂ ਘੱਟੇ ਬਣਨਾ, 4 ਕਿੱਲਿਆਂ ਦਾ ਮਤਲਬ 200 ਬੋਰੀ ਦਾ ਘੱਟੇ ਆ। ਬਾਕੀ ਖੜ ਜਾਓ, ਉਹਦਾ ਵੀ ਅੱਧਾ ਪੌਣਾ ਘੰਟਾ ਖੜ ਕੇ ਤੁਹਾਨੂੰ ਦੱਸ ਦੇਣਾ ਵੀ ਰਿਜ਼ਲਟ ਕਿਆ ਹੈ ਪ੍ਰੋਪਰ। ਬਾਕੀ ਆਹ ਬੰਦਾ ਥੋੜਾ ਜਿਹਾ ਖਰਾਬ ਆ, ਇਹ ਬਹੁਤ ਹਰਾਮੀ ਬੰਦਾ ਇਹ। ਲੋ ਬਾਈ, ਚੱਲ ਰਿਹਾ ਕੰਮ ਤੇ ਇੱਕ ਸਾਈਡ ਆਪਣਾ ਜਿਹੜਾ ਢੇਰੀ ਦੀ, ਇਹ ਢੇਰੀ ਆਪਣੀ ਪਾਪਾ ਪਰ ਗਈ। ਤੇ ਜੇ ਗਿਣ ਲਓ ਭਾਈ, 10 ਤਾਂ ਤੁਹਾਨੂੰ ਮੈਂ ਗਿਣਾਤਾ ਵੀ 10 ਇੱਕ ਸਾਈਡ ਨੂੰ ਆ, ਤੇ ਉਹ ਦੂਜੀ ਸਾਈਡ ਨੂੰ 1, 2, 3, 4, 5, 6, 7, 8, 9, 10, 11, 12। 12 ਦੇ ਬਾਅਦ ਆਹ 13ਵੀਂ ਆ। ਠੀਕ ਆ, 12 ਪੂਰੀਆਂ, 13ਵੀਂ ਚ ਚਾਰ ਆ, ਆਪਾਂ ਗਿਣਦੇ ਆ 12। ਠੀਕ ਆ, 12 ਦੇ ਬਾਅਦ ਹੁਣ 13, 14, 15, 16, 17, 18, ਆਹ 19, 19 ਹੋ ਗਈਆਂ ਜੀ ਪੂਰੀਆਂ। 19 ਦੇ ਬਾਅਦ ਇੱਕ ਦੋ ਉਹ ਹੈਗੀਆਂ 19 ਦੇ ਉੱਪਰ 5, 195 ਹੋ ਗਈ। ਬਸ ਉਹਨੂੰ ਕਿਹਾ ਤਾਂ ਨਾ 200 ਦੇ ਗੇੜ ਚ ਇੱਕ ਦੋ ਬੋਰੀ ਹੋਰ ਆ। 200 ਦੇ ਗੇੜ ਚ ਕੰਮ ਬਣਿਆ ਵੀ ਘਟੇ ਗਿਆ। ਬਾਕੀ ਇੱਕ ਵਾਰ ਪੂਰਾ ਕੰਪਲੀਟ ਹੋ ਜਾਣਾ ਦੋ, ਫਿਰ ਤੁਹਾਨੂੰ ਦੱਸ ਦੂੰਗਾ ਵੀ ਕਿਆ ਚੀਜ਼ ਬਣੀ ਹੈ, ਐਗਜ਼ੈਕਟ ਕਿੰਨੇ ਆ ਝਾੜ ਆ। ਜੇ 200 ਦਾ ਆਇਆ ਤਾਂ ਸਮਝ ਲਓ 17 16 ਦੇ ਗੇੜ ਚ ਆ, 17 ਦੇ ਗੇੜ ਮਾ ਇੰਨਾ ਕੁ ਹੋਊਗਾ। ਬਾਕੀ ਤੁਹਾਨੂੰ ਕੈਲਕੂਲੇਸ਼ਨ ਮਾਰ ਕੇ ਦੱਸ ਦੂੰਗਾ ਬਾਅਦ ਚ ਭਾਈ। ਲੈ ਵੀ ਸਮਾਪਤੀ ਆ ਵੀ, ਹੋ ਗਿਆ ਸਾਰਾ ਕੰਮ। ਆ ਮਾੜਾ ਜਿਹਾ ਰਹਿ ਗਿਆ ਤਾਂ ਵੀ ਚੱਕ ਘਰ ਨੂੰ ਲੈ ਜੀ ਹੁਣ। ਤੇ ਆ ਲੈ ਤੋਲਾ ਪਰਚੀ ਆਇਆ ਬਾਈ, ਦੇਖ ਲਓ ਹੱਟ ਚ 197 ਹੋਇਆ ਭਾਈ। 197 ਬੋਰੀਆਂ ਹੋ ਗਈਆਂ। ਪਾ ਦੇ, ਪਾ ਦੇ, ਇਹ ਚ ਪਾ ਦੇ।
197 ਬੋਰੀਆਂ ਹੋਈਆਂ, 4 ਕਿੱਲੇ ਆ ਭਾਈ। ਹਿਸਾਬ ਤੁਸੀਂ ਆਪ ਕਰ ਲਿਓ ਹੁਣ ਵੀ ਕਿੰਨਾ ਕੁ ਝਾੜ ਆਇਆ। ਤੁਸੀਂ ਸਿਆਣੇ ਆ, ਸਾਨੂੰ ਮੈਥਮੈਟਿਕ ਵਧੀਆ ਆਉਂਦਾ। 37.5 ਦੀ ਉਹ ਆਪਣੀ ਕਿਆ ਹੁੰਦੀ ਉਹ ਭਰਤੀ, 37.5 ਕਿਲੋ ਦੀ ਭਰਤੀ ਆ। 197 ਬੋਰੀ ਆ, ਹਿਸਾਬ ਲਾ ਲਿਓ, 4 ਕਿੱਲਿਆਂ ਦਾ ਸਮਾਨ ਆ ਇਹ। ਚਲੋ ਹੁਣ ਛੁੱਟੀ ਆ, ਚੱਲੀਏ ਘਰ ਨੂੰ, ਬਾਕੀ ਦੇਖਦੇ ਕਿਆ ਬਣਦਾ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਮੰਡ 'ਚ ਪਹੁੰਚੇ ਅੱਜ।
ਸਤਿ ਸ਼੍ਰੀ ਅਕਾਲ ਜੀ।
ਤੇ ਜੀਰੀ ਖੜੀ ਹੈ ਹਲੇ, ਹਲੇ ਵੱਢ ਨਹੀਂ ਹਲੇ ਹੈਂ।
ਜੀਰੀ ਦੇ ਕੱਦੀ ਪੁੱਛਣੀ ਸੀ ਮੰਡੀ 'ਚ, ਕੱਦੀ ਪੁੱਛਣੀ ਸੀ ਉਹਨੂੰ ਜੇ ਮੀਂਹ ਨਾ ਪੈਂਦਾ ਹੈ।
ਹੁਣ ਤਾਂ ਤੁਲ ਵੀ ਜਾਣੀ ਸੀ।
ਪਰ ਮੀਂਹ ਪਿੰਡ ਨਾਲੋਂ ਜ਼ਿਆਦਾ ਬਾਈ, ਪਿੰਡ ਮੀਂਹ ਘੱਟ ਆ, ਇੱਥੇ ਜ਼ਿਆਦਾ ਮੀਂਹ।
ਮੈਂ ਹੁਣ ਤਾਂ ਤੁਲ ਵੀ ਜਾਣੀ ਸੀ। ਪਰਾਲੀ ਜੋ ਬੋਦੀ ਹੋ ਗਈ, ਜੇ ਹੁਣ ਇਹੀ ਜੀ ਜਗ੍ਹਾ ਹਾਈ ਵੇਟ ਹੁੰਦੀ ਕੱਦੀ ਗਿਰ ਜਾਣੀ ਸੀ ਪਰਾਲੀ, ਜਿਹੜੇ ਹਿਸਾਬ ਨਾਲ ਪਰਾਲੀ ਬੋਦੀ ਹੋਈ ਵੀ ਤੀ ਹੁਣ।
ਹਾਂ, ਕੱਦੀ ਵਿਛਾਉਣਾ ਨਾ ਹੋਰ ਬੋਦੀ ਹੋਈ ਪਈ ਆ।
ਹੈਂ, ਪੱਕ ਗਈ, ਬਹੁਤੀ ਜ਼ਿਆਦਾ ਹੋ ਗਈ ਹੁਣ ਤਾਂ। ਹੁਣ ਤਾਂ ਮੈਂ ਕਹਿੰਦਾ ਮੋਚਰ ਵੀ 13-14 ਹੀ ਰਹਿ ਗਿਆ ਹੋਣਾ।
13-14 ਹੀ ਰਹਿ ਗਿਆ ਹੋਣਾ। ਲੱਗੀ ਜਾਂਦਾ ਸੁੱਕਾ, ਇਹ ਤੇੜ ਪਈ ਵੀ ਹੈ। ਲੈ ਪੈਰ ਕੱਟਦਾ ਲੈ
ਹਲੇ ਨਹੀਂ ਵੱਢ ਹੋਣੀ ਇਹ, 5 ਦਿਨ ਨਹੀਂ ਵੱਢ ਹੁੰਦੀ, 4 ਦਿਨ।
ਲੈ ਲੈ, ਨਹੀਂ ਵੱਢ ਹੋਣੀ, ਪੈਰ ਕੱਟਦਾ ਵਿੱਚ ਆ। ਮੀਂਹ ਜ਼ਿਆਦਾ ਯਾਰ ਉਰੇ, ਪਿੰਡ ਵੀ ਘੱਟ ਆ ਇੱਥੇ ਨਾਲੋਂ।
ਬੱਲ ਬਥੇਰੀ ਆ ਜੀਰੀ ਫਿਰ ਹਨਾ।
ਬੱਲ ਬਹੁਤ ਵਾਧੂ ਹੈ, ਬੱਲ ਵਾਧੂ ਹੈ, ਬੱਲ ਠੀਕ ਹੈ ਨਾ।
ਚੱਲ ਇਹੀ ਵਧੀਆ ਨਿਕਲਿਆ ਵੇ।
ਵਾਹ, ਹੁਣ ਡੋਡੀ ਜੀ ਆ ਝਾੜਤੀ ਮੀਂਹ ਨੇ, ਹੁਣ ਆਹ ਰਹਿ ਗਈ ਪੱਕੀ ਵੀ।
ਪਰ ਜਿਹੜਾ ਡੋਡੀ ਨੇ ਖਤਮ ਕਰਿਆ ਵਾ ਦਾਣਾ, ਉਹ ਤਾਂ ਖਤਮ ਹੀ ਕਰਤੀ ਆ ਦੇਖ।
ਉਹ ਤਾਂ ਖਤਮ ਹੀ ਆ ਯਾਰ, ਜਿਹੜੇ ਹੈਗਾ ਬੱਲ ਉਹ ਤਾਂ ਹੈ ਹੋਊਗਾ। ਹੁਣ ਆਹ ਤਾਂ ਖਤਮ ਹੀ ਆ ਜਿਹੜੀ ਬੱਲ ਹੈਗੀ ਹੈ, ਜਾਣੀ ਹੁਣ ਉੜਨੇ ਤੇ ਹਟ ਜੂਗੀ ਬਸ, ਹੈ ਕਿ ਨਹੀਂ?
ਹੁਣ ਖਤਮ।
ਚੱਲ ਫੇਰ ਵੀ ਠੀਕ ਆ ਬਹੁਤ।
ਹੁਣ ਬੋਦੀ ਜੀ ਲੱਗ ਗਈ, ਬੋਦੀ ਜੀ ਲੱਗ ਗਈ ਪਰਾਲੀ ਹੁਣ।
ਚੱਲ ਹੁਣ ਮਾੜੀ ਜੀ ਮੋਟੀ ਜੀ ਜਿਹੜਾ ਨੈਟ ਜਾਂ ਹਰਾ, ਇਹਨੇ 5-4 ਦਿਨ ਫਰਕ ਵੀ ਪਾ ਦੇਣਾ ਜਿਹੜਾ ਮੀਂਹ ਪਿਆ।
ਹਾਂ, ਹੁਣ ਗਿੱਲ ਹੋ ਗਿਆ ਥੱਲੇ,
ਠੀਕ ਨਹੀਂ ਗੱਲ? ਹਾਂ, ਹੁਣ ਗਿੱਲਾ ਵੀ ਹੋ ਗਿਆ। ਸਾਲਾ ਸਪਰੇਅ ਨੇ ਕੰਮ ਨਹੀਂ ਕਰਿਆ ਵੀ ਖਾਲ ਪਰ
ਜਾਨ ਜੀ ਕਰੂਗੀ ਹਲੇ। ਹੁਣ ਤਾਂ ਮੀਂਹ ਪਿਆ ਜੀ।
ਹੈ ਕਰਿਆ ਨਹੀਂ ਉੱਕਣਾ, ਨਹੀਂ ਝੱਟ ਪੱਟ ਮਾਰ ਦੇਵੇ ਇਹਦੇ ਪਰ ਦੇਖ ਕੇ 2 ਦਿਨ।
ਨਾ ਹਟ ਜਾਣਾ, ਐਵੇਂ ਕਰ ਦੇਣਾ ਹਲੇ, ਸੁੱਕੀ ਦੀ ਨਾ।
ਹਾਂ
ਹੁਣ ਮੀਂਹ ਜਿਹੇ ਤੇ ਬਾਅਦ ਕਰੂਗੀ ਅਸਰ ਇਹ। ਧੁੱਪੇ ਨਹੀਂ ਨਿਕਲੀ 2 ਦਿਨ ਤਾਂ, ਧੁੱਪ 'ਚ ਕਰਨਾ ਅਸਰ ਉਹਨੇ।
ਹੋਰ ਕੰਮ ਸਾਰੇ ਹੀ ਗੜਬੜ ਹੋ ਗਏ। ਜੇਕਰ ਜਿਹੜੀ ਗੁੱਜਰਾਂ ਨੇ ਪਰਾਲੀ ਵੱਢੀ ਵੀ ਹੈ, ਸਭ ਫੁੱਲਣੀ ਪੈਣੀ ਹੁਣ, ਤਾਂ ਉਹਨਾਂ ਦੇ ਪੰਡਾਂ ਬੰਨ੍ਹ ਹੋਣੀ ਆ ਹਨਾ।
ਸਭ ਖਤਮ ਹੈ।
ਪਰ ਉਹ ਤੀਲਾ ਜਿਹਨਾਂ ਤਾਂ ਇਕੱਠੀ ਕਰਨੀ, ਉਹਨੇ ਧੁੱਪ ਲੱਗ ਜਾਣੀ ਉਹਨੂੰ, ਜਾਂ ਇਕੱਠੀ ਕਰਨੀ ਉਹਨੇ ਹਨਾ।
ਉਹਦਾ ਤੇੜ ਦਾ ਫਰਕ ਆ ਉਰੇ, ਨਹੀਂ ਪਾਣੀ ਖੜਨਾ ਤਾਂ ਦੇਖ ਲੈ ਤੇ ਪੈਰ ਗੜਦਾ ਏ।
ਅੱਜ ਤਾਂ ਪਛਵਾ ਨਹੀਂ ਚੱਲੀ ਬਾਈ ਅੱਜ ਸਵਾਰ ਕੇ। ਜੇ ਪਛਵਾ ਚੱਲੇ ਨਾ, ਪਛਵਾ ਦਾ ਬਹੁਤ ਫਰਕ ਹੈ। ਹੁਣ ਐਂ ਤਾਂ ਕੱਲ ਪਾਣੀ ਖੜਾ ਹੋਊਗਾ ਇਹਦੇ 'ਚ ਯਾਰ, ਕੱਲ ਤਾਂ ਪਾਈ ਨਹੀਂ ਉਰੇ, ਕੱਲ ਤਾਂ ਖੜਾ ਹੋਊਗਾ ਇਹਦੇ 'ਚ, ਜਾਂ ਹੋਰ ਪਾਸੇ ਖੇਤਾਂ 'ਚ ਪਾਣੀ ਖੜਾ ਤਾ, ਅੱਜ ਪਾਣੀ ਹੈ ਨਹੀਂ ਬਸ।
ਆਹ ਕਿਹੜੀ ਹਵਾ ਚੱਲਦੀ ਆ, ਪਾਣੀ ਖੜਾ ਹੋਊਗਾ ਕੱਲ ਦਾ। ਟੇਢੀ ਜੀ ਹੋ ਗਈ ਆ ਦੇਖ।
ਟੇਢੀ ਆ ਤਾਂ ਪਹਿਲਾਂ ਹੀ ਹੋਈ ਵੀ ਐ ਇੰਨੀ ਕੁ, ਉਹ ਉੱਥੇ ਵੀ ਹੋਈ ਵੀ ਇੱਕ ਤੱਗੀ, ਇੱਕ ਉਹ ਪਰਲੇ ਕਰੇ ਹੋਈ ਥੋੜੀ ਜੀ ਜਣੀ ਐ ਤਾਂ ਥੱਲੇ ਤਾਂ ਨਹੀਂ ਲੱਗੀ, ਉੱਪਰੇ ਐ।
ਚੱਲ ਹੌਲੀ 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 ਚੱਕ ਦੇਣੇ। ਹਾਂ, ਉਹਨੂੰ ਕਹਿਣਾ ਚੱਕ ਦੇ ਹੌਲੀ ਹੌਲੀ ਉਹਨੂੰ।
ਹਾਈਬ੍ਰਿਡ ਜਮੀ ਥੱਲੇ ਲੱਗ ਜਾਂਦੀ ਐ, ਉਹ ਜਮੀ ਥੱਲੇ ਲੱਗ ਜਾਂਦੀ ਐ। ਆਹ ਉਹ ਦੇਖ ਲੈ ਬੀਜ ਉਹੀ ਆ, ਦੇਖ ਲੈ ਉਹ ਹਰਾ ਪਿਆ ਸਾਲਾ, ਨੈਟ ਹਰਾ ਪਿਆ ਉਹਦਾ, ਪਤਾ ਨਹੀਂ ਕੀ ਚੱਕਰ ਹੈ।
ਪਤਾ ਨਹੀਂ ਹੁਣ ਕਿਆ ਹੋਇਆ ਹੋਇਆ।
ਜੀਰੀ ਪੱਕੀ ਵੀ ਆ ਉਹ ਵੀ। ਉਹ ਨਹਿੜ ਹਰਾ ਹੈ। ਇਹਦਾ ਆਪਾਂ ਸਪਰੇਅ ਕਰਤੀ।
ਉਹ ਖੇਤ ਦਾ ਵੀ ਫਰਕ ਆ, ਉੱਚਾ ਥੋੜਾ ਜਿਹਾ ਖੇਤ ਉਹ।
ਖੇਤ ਉੱਚਾ ਵੀ ਹੈਗਾ, ਇੱਕ ਸਪਰੇਅ ਹੋ ਗਈ ਨਾ, ਉਹਦੇ ਨਾਲ ਬਹੁਤ ਫਰਕ ਪਿਆ ਜੀਰੀ ਨੂੰ, ਜਿਹੜੀ ਆਪਾਂ ਨੇ ਸਪਰੇਅ ਕਰੀ ਹੈ।
ਬਾਅਦ ਚੋਂ
ਉਹਦੇ ਮੁੜ ਕੇ ਜਾਨ ਪਾਤੀ ਹੈ ਕਿ ਨਹੀਂ?
ਨਹੀਂ ਗਈ ਥੀ।
ਚੱਲ 2 ਦਿਨ ਹਟ ਕੇ ਵੱਢ ਹੋ ਜੂਗੀ, ਮੌਸਮ ਸਾਫ਼ ਹੈ ਹੁਣ। ਠੀਕ ਨਹੀਂ ਗੱਲ?
ਆ 2-4 ਦਿਨ ਚ ਕੁਛ ਨਹੀਂ
2-4 ਦਿਨ ਹਟ ਕੇ ਵੱਢ ਲੂੰਗੇ। ਉਹਨੂੰ ਦੇਖ ਲਾਂਗੇ ਜੇ ਚੱਲ ਗਈ ਪਰਸੋਂ ਸਾਈ।
ਦਾਣਾ ਤਾਂ ਵਿੱਚ ਸੁਥਰਾ ਵੀ ਬਹੁਤ ਹੈ।
ਦਾਣਾ ਤਾਂ ਯਾਰ ਬੱਲ ਪਰ ਤਾਂ ਭਾਗ ਹੈਗਾ ਏ।
ਬੱਲ ਵੀ ਤੋੜੀ ਕਾਤੇ ਜਾਂਦਾ ਬੱਲਾਂ ਤੋਂ?
ਨਹੀਂ ਤਾਂ ਉੱਪਰੇ ਗਿਰ ਜਾਣੀ, ਊਂ ਬੱਲ ਪਰ ਭਾਗ ਹੈਗਾ ਏ।
10 ਬੱਲਾਂ
ਊਂ ਸੁੱਕੀ ਪਈ ਹੈ। ਲੈ।
ਜੱਦੇ ਨੇ ਤਾਂ 10 ਬੱਲਾਂ ਤੋੜ ਲੀਆਂ।
ਇਹ ਬੱਲ ਕਿਤੇ ਨਹੀਂ ਚੱਲੀ। ਆ ਵਿੱਚ ਫਸ ਜਾਣੀ ਆਏ ਬਸ।
ਬਾ ਫਿਰ ਉਹੀ ਇੱਥੇ ਨਾ ਚੱਕਣੀ ਆ, ਚੱਕਣੀ ਹੋਣੀ ਮਸ਼ੀਨ ਨੇ, ਥੱਲੇ ਲੰਘ ਜਾਣਾ।
ਨਹੀਂ ਲੱਗ ਸਕਦੀ, ਇਉਂ ਲੱਗ ਜੂ।
ਚੱਲੀਏ।
ਅਰੇ ਹੱਥ ਕੇ ਵਿੱਚ ਧਾਨ ਜਿਹਾ ਬੂਝਾ ਜਿਹੜਾ ਆਹ ਖੜਾ ਨਾ ਕੋਈ ਕੋਈ ਟਾਮਾ ਟਾਮਾ ਜਿਹਾ। ਪਰ ਇਹਦੇ ਪਤਾ ਹੁਣ ਝੜ ਗਿਆ ਹੋਣਾ ਇਹ ਵੀ, ਹੈ ਨਾ? ਦੇਖਾਂ।
ਆਈ ਨਹੀਂ ਚ ਹੁਣ ਕਿਆ ਉਰੇ। ਝੜ ਗਏ ਤਾਂ ਖਤਮ ਹੋ ਗਏ। ਪਟਾਸ ਇਹ ਤਾਂ ਮਾਰਨੀ ਮਸ਼ੀਨ ਨੇ ਬਾਹਰ।
ਪਟਾਸ ਹੀ ਹੈ, ਪਟਾਸ ਹੀ ਹੈ।
ਦੇਖ ਲੈ ਕਿੰਨੀ ਤਕੜੀ ਜੀਰੀ ਲੱਗਦੀ ਸੀ ਪਹਿਲਾਂ ਇਹ। ਆਹਾ, ਹੁਣ ਦੇਖ ਲੈ ਬੋਦੀ ਜੀ ਹੋ ਗਈ ਪਰਾਲੀ ਜਮਾਂ ਹੀ। ਵੱਢ ਹੋ ਜਾਣੀ 2-4 ਦਿਨ ਤੱਕ।
ਵੜ ਕੇ ਦੇਖਦਾ ਮਾੜਾ ਜਿਹਾ।
ਕਾਹਨੂੰ ਤੋੜੀ ਜਾਂਦਾ ਯਾਰ।
ਅਰੇ ਤਪਦੀ ਹੈ, ਤੇੜ ਕੋਲੇ ਤਪਦਾ ਜਾਂ ਜਿੱਥੇ ਤੇੜ ਹੈ ਨਾ, ਉੱਥੇ ਹੀ ਤਪਦਾ ਪਾਣੀ ਤੇ ਵਿੱਚ ਗਿਆ ਵਾ ਨਾ ਉਹਦੇ। ਇਹ ਆ ਦੇ, ਪੈਰ ਨੂੰ ਲੱਗਦਾ ਤੇੜ ਮਾ ਪਾਣੀ ਆ ਜਾਂ ਆ ਦੇ। ਹੈਂ?
ਪਾਣੀ ਆ।
ਤੇੜ 'ਚ ਪਾਣੀ ਹੈ।
ਲੱਗੂਗੇ ਹਲੇ 4 ਦਿਨ।
4 ਦਿਨ ਤਾਂ ਲੱਗੂਗੇ ਪੱਕੇ, 3-4 ਦਿਨ। ਕਾਲਾ ਕਹਿੰਦਾ ਦੇਖ ਕੇ ਆਈਂ ਸ਼ਾਮ ਨੂੰ। ਮੈਂ ਤੂੰ ਆ ਜੀਂ, ਕਹਿੰਦਾ ਮੈਂ ਧਾਨ ਲੈ ਕੇ ਚੱਲਿਆ, ਕਹਿੰਦਾ ਦੇਖ ਕੇ ਆਈਂ ਵੀ ਚੱਲ ਜੂ ਕੱਲ੍ਹ ਨੂੰ, ਨਹੀਂ ਚੱਲਣੀ ਕੱਲ੍ਹ ਨੂੰ।
ਚੱਲਣੀ ਨੀ।
ਪਰਸੋਂ ਨੂੰ ਦੇਖਣੀ ਪਊਗੀ, ਕੱਲ੍ਹ ਤੋਂ ਚਾਹੇ ਆ ਚਾਹੇ ਨਾ ਆ ਉਰੇ। ਕੱਲ੍ਹ ਤਾਂ ਚੱਲਣੀ ਹੋਣੀ ਕਿਸੇ ਹਾਲ 'ਚ। ਠੀਕ ਨਹੀਂ ਗੱਲ? ਪਰਸੋਂ ਨੂੰ ਦੇਖ ਲੂੰਗੇ।
ਕੱਲ੍ਹ ਨੂੰ ਕਿਆ ਚੱਲਣੀ, ਅੱਜ ਦਾ ਦਿਨ ਤਾਂ ਲੰਘ ਗਿਆ।
ਹੋਰ?
ਹੁਣ ਛਿਪ ਜਾਣਾ, ਸੂਰਜ ਛਿਪ ਗਿਆ।
ਪਰਸੋਂ ਨੂੰ ਦੇਖੂੰਗੇ।
ਪਰਸੋਂ ਨੂੰ ਵੀ ਨਹੀਂ ਚੱਲਣੀ ਹੈਗੀ ਇਹ।
ਪਰਸੋਂ ਨੂੰ ਚੌਥੇ ਨੂੰ ਆਵੇ ਸਿੱਧਾ।
ਇਹ ਚੱਲਣੀ ਆ ਹਲੇ 4 ਦਿਨ ਤੱਕ।
ਹਾਂ।
ਇਹ 10 ਤਰੀਕ ਤੇ ਬਾਅਦ ਚੱਲੂਗੀ। ਅੱਜ ਕਿੰਨੀ ਹੋ ਗਈ? 9 ਹੋ ਗਈ?
ਅੱਜ 9 ਹੋ ਗਈ।
ਨਾ, ਨਾ, 8 ਹੋਈ ਅੱਜ।
ਅੱਜ ਹਾਂ, 8 ਅੱਜ।
11-12 ਤਰੀਕ ਤੱਕ ਚੱਲੂਗੀ।
ਹਾਂ। ਚਲੋ ਫਿਰ। ਉਹਦਾ ਦੇਖੀਏ ਜੇ ਬੀਜ ਰੱਖੋਗੇ।
ਵੱਢ ਕੇ ਰੱਖਣਾ ਪੈਣਾ।
ਹੈਂ?
ਵੱਢ ਕੇ।
ਜਿੱਥੇ ਹਲਦੀ ਨਾ ਹੋਈ।
ਵਢਾ ਕੇ ਰੱਖਣਾ ਪੈਣਾ।
ਵਢਾ ਕੇ ਕਹਿੰਦਾ ਮੈਂ, ਆਪ ਝਾੜ ਲਵੇ। ਓ। ਆਪ ਝਾੜ ਲਵੇ।
ਆਹੋ। ਉਹ ਬਾਅਦ ਚ ਲਾ ਦੇ ਕਰੂੰਗੇ ਜਿਹੜੇ ਦੂਏ ਖੇਤ ਹੈ।
ਦੇਖ ਲੂੰਗੇ।
ਲੇਟ ਵਾਲਿਆਂ ਚ।
ਪਰ ਹਲਦੀ ਤੇ ਬਗੈਰ ਦੇਖਣੀ ਪੈਣੀ ਆ, ਉਹ ਪਰਲੇ ਕਿਆਰੇ ਚ ਵੱਢਣਾ ਪੈਣਾ ਜੇ ਵੱਢੀ। ਜੇ ਹਲਦੀ ਨਾ ਹੋਵੇ, ਹੁਣ ਜਿਹੜੇ ਮਾ ਹਲਦੀ ਉਹਦਾ ਤਾਂ ਕੋਈ ਫਾਇਦਾ ਨਹੀਂ। ਹਾਲੇ ਹੁਣ ਉਹਨੂੰ ਹਲਦੀ ਨਹੀਂ ਹੈਗੀ ਦੇਖ, ਹੈਨਾ?
ਹਾਂ, ਸੁਥਰੀ ਆ ਉਰੇ। ਇਹ ਸਾਲੀ ਹਰੀ ਪਈ ਦੇਖ ਲੈ ਪਰਾਲੀ ਦੀ।
ਇਹਦੀ ਪਰਾਲੀ ਹਰੀ ਪਈ ਹੈ, ਤੁਸੀਂ ਐ ਸਮਝੂਗਾ ਤੂੰ? ਉਹੀ ਵੀ ਆ ਇਹ।
ਹੈ ਤਾਂ ਉਹਦੀ ਵੀ ਹਰੀ ਆ।
ਹੈਂ?
ਵਿੱਚ ਉਹਦੇ ਹਰੀ ਪਈ ਆ, ਪੱਤਾ ਹੀ ਉੱਪਰ ਚਲਿਆ ਜਿਹੜਾ।
ਆਹੋ, ਆਹ ਹੁਣ ਆਇਦਾ ਝੰਡਾ ਪੱਤਾ ਹਰਾ ਹੀ ਹੈ।
ਪੱਕ ਕੇ ਤਾਂ ਹੁਣ ਹੋਣਾ ਹੀ।
ਤੇ ਦੇਖੋ ਹੁਣ ਉਰੇ ਆਸਾਂ ਹੈ ਮਾੜੀ ਜਿਹੀ, ਦੇਖੀ ਜਾਂਦੀ ਕਿਆ ਬਣਦਾ। ਜੇ ਉਰੇ ਤੇ 25-25 ਦੀ ਆ ਜਾਵੇ।
ਬਰਾਬਰ ਜੇ ਹੋ ਜੂਗੇ।
ਬਰਾਬਰ ਜੇ ਹੋ ਜੂਗੇ ਥੋੜੇ ਜੇ। ਹੋ। ਠੀਕ ਨਹੀਂ? ਟਰੇਲਾ ਇੱਕੇ ਲੈ ਕੇ ਆਉਣਾ ਹੈ।
ਇੱਕ ਵੀ ਭਰ ਜਾਵੇ ਬਹੁਤ ਆ।
ਚੱਲ ਇੱਕੇ ਲੈ ਕੇ ਆਉਣਾ।
ਇੱਕ ਵੀ ਬਹੁਤ ਚੱਲੀਏ।
ਚੱਲ ਚੱਲੀਏ। ਨਹੀਂ ਅੱਗੇ ਇੱਕ ਭਰ ਕੇ 15 ਫੁੱਟਾ ਦੂਏ ਮੂਹਰੇ ਐ ਖਾਸਾ ਹੋ ਜਾਂਦਾ ਤਾਂ ਪੱਥਾਂ ਬਰਾਬਰ ਹੋ ਜਾਂਦਾ ਤਾ, ਦੂਆ ਵੀ ਖਾਸਾ ਹੋ ਜਾਂਦਾ ਤਾ।
ਲੈ ਬਰਾਬਰ ਹੋ ਜਾਂਦਾ ਤਾਂ ਉਰੇ ਤੇ।
ਇੱਕ ਦੋ ਪੱਟੀਆਂ ਨਹੀਂ ਮੈਂ ਰਹਿੰਦਾ।
ਹੂੰ। ਚੱਲ ਦੇਖ
13-14 ਫੁੱਟਾ ਇੱਕ 15 ਫੁੱਟਾ ਭਰ ਜਾਂਦਾ ਤਾ। ਚੱਲ ਦੇਖੋ ਹੁਣ। ਹੁਣ ਕਿਆ ਰਸ ਤਾਂ ਸਭ ਦੇ ਇਹੀ ਆਹੀ ਹਾਲ ਹੈ।
ਬਾਈ ਤੇ ਦੀ ਝਾੜ ਐ ਤੇ
ਬਸ।
ਬਥੇਰੀ ਜਿਹੜੀ ਦੇਤੀ ਮਹਾਰਾਜ ਨੇ।
ਹਾਂ, ਲੈ ਉਰੇ ਹਲਦੀ ਹੈ ਨਹੀਂ, ਦੇਖ ਡੱਕਾ ਹਲਦੀ ਨਹੀਂ ਉਰੇ ਆ। ਕਿਤੇ ਕਿਤੇ ਤੱਕੀਆਂ ਸਾਰੀਆਂ, ਪਤਾ ਨਹੀਂ ਕਿਆ ਹੋਇਆ ਵਾ ਕਿਆ ਨਹੀਂ ਹੋਇਆ ਵਾ।
ਮੀਂਹ ਨੇ ਕਰੀ ਹੋਈ ਆ ਖਰਾਬ ਕੰਮ, ਮੌਸਮ ਨਹੀਂ ਸਹੀ ਤਾਂ ਐਤਕੀ।
ਹੈ ਹਾਂ, ਬਾਕੀ ਦੇਖੋ। ਵਾਹ, ਚੱਲ ਚੱਲੀਏ ਛੇਤੀ।
ਚੱਲੀਏ। ਚੱਲ। ਹੁਣ ਇਹਦਾ ਥਾਂ ਤੇ ਛੱਡ ਵੀ ਦੋ, ਸਾਈਕਲ ਪਰ ਵੀ ਆ ਜੇ ਕਰੋ ਕਦੇ। ਜੇ ਹੁਣ ਨਵੀਂ ਗੱਡੀ ਲੈ ਲਈ, ਹੁਣ ਤੋੜਨੀ।
ਆਪੇ ਸਾਈਕਲ ਪਰੇ ਹੁੰਦਾ ਪੁੱਛੀ।
ਵਧਾਈਆਂ ਭਾਈ ਬਹੁਤ ਬਹੁਤ ਤੈਨੂੰ ਫੇਰ।
ਵਧਾਈਆਂ ਜੀ ਵਧਾਈਆਂ।
ਓਏ ਆਪ ਤਾਂ ਤੇਲ ਵੀ ਬਹੁਤਾ, ਤੇਲ ਵੀ ਮੈਨੂੰ ਪਾਉਣਾ ਪੈਂਦਾ।
ਹਾਂ,
ਨੰਬਰ ਪਲੇਟ ਬਾਈ ਲਾ ਕੇ ਨਹੀਂ ਦਿੰਦੇ ਹੈਗੇ ਹੁਣ ਨਵੇਂ ਨੂੰ?
ਕੱਲ੍ਹ ਨੂੰ ਲੱਗ ਜਾਣੀ ਬਸ।
ਕਿਆ ਚੀਜ਼
ਨਾਲੇ ਨੱਜੇ ਤੇ ਲਾ ਕੇ ਦੇ ਦਿੰਦੇ ਆ ਕਿ ਇੱਕ ਦੋ ਦਿਨ
ਨਾ ਜਦੇ
ਕਿਆ ਚੀਜ਼
ਲਾ।
ਤਾਂ ਨਹੀਂ ਨੰਬਰ ਪਲੇਟ,
ਹੂੰ।
ਕੱਲ ਲੱਗ ਜਾਣੀ।
ਕੱਲ੍ਹ ਨੂੰ ਲੱਗ ਜੂ ਉਮੀਦ। ਕੱਲ੍ਹ ਨੂੰ ਮਤਲਬ ਨੰਬਰ ਮਿਲ ਜਾਣਾ, ਪਰਸੋਂ ਚੌਥੇ ਨੂੰ ਪਲੇਟ ਲੈ ਜੂ, ਹਫ਼ਤੇ ਤੱਕ ਫਿਰ ਆਰਸੀ ਆਊ।
ਅਸੀਂ ਗਏ ਤੇ ਮੰਡ ਚ ਹੁਣ,
ਹੂੰ
ਵੈਸੇ ਕੱਲ ਤਾਂ ਬੰਨ ਪਤੇ ਮੁੜੇ, ਅੱਜ ਵਿੱਚ ਜਾ ਕੇ ਆਏ ਆ
ਉਹਦਾ ਪੈਰ ਕੱਢਦਾ ਤਾਂ ਇੱਕ ਹਫ਼ਤਾ ਨਹੀਂ ਚੱਲਣੀ।
ਹੂੰ ਹੂੰ
ਧਾਨਾਂ ਦੇ। ਐ ਨਾ ਤੇੜ ਆ ਜਿਹੜੀ, ਤੇੜ 'ਚ ਪਾਣੀ ਖੜਾ ਜਾਂ ਇੰਨਾ ਮੀਂਹ ਆ ਉੱਥੇ, ਜ਼ਿਆਦਾ ਮੀਂਹ ਆਪਣੇ ਨਾਲੋਂ।
ਉੱਪਰ ਸੁੱਕੀ, ਮੰਡ 'ਚ ਜ਼ਿਆਦਾ ਹੈ।
ਉਹ ਯਾਰ ਤੈਂ ਖੇਤ ਦੇਖਿਆ ਨਹੀਂ ਉਹ ਜਿਹੜਾ ਤੂੰ ਉੱਪਰ ਤੇ ਕਹਿੰਦਾ ਵੀ ਆ ਪਾਣੀ ਲਾਇਆ ਵਾ ਇਹਨੇ, ਕਿੰਨਾ ਪਾਣੀ ਖੜਾ ਤਾ ਉੱਥੇ।
ਹਾਂ ਹਾਂ, ਮੈਂ ਉਹੀ ਕਹਿੰਦਾ ਉੱਥੇ ਪਾਣੀ ਖੜ ਗਿਆ, ਆਪਣੇ ਤੇੜ 'ਚ ਪਏ ਪਾਣੀ ਗਿਆ ਵਾ, ਤੇੜ 'ਚ ਪਾਣੀ ਹੈ। ਅਜੇ ਪੈਰ ਦੱਬਦੇ ਨਾ, ਪੈਰ ਗਿੱਲਾ ਹੋ ਗਿਆ ਹੁੰਦਾ ਪੈਰ।
ਹੂੰ
ਮੀਂਹ ਜ਼ਿਆਦਾ ਉੱਥੇ ਆਪਣੇ ਨਾਲੋਂ।
ਮੀਂਹ ਹੈ ਉਹ ਆ ਰਸਮ, ਉਹ ਯਾਰ ਰਿਸਮਾ ਮੀਂਹ ਆ, ਰਿਸਮਾ ਮੀਂਹ ਆ ਰਿਸਮਾ।
ਐ ਮੈਂ ਦੇਖ ਲੈ ਆ ਠੀਕ ਹੈ, ਨਾਲੇ ਮੈਂ ਵੜਦਾ ਪਾਣੀ ਵਾਲੇ ਤੇ।
ਆਏਂ ਤਾਂ ਹੁਣ ਸਾਰਾ ਮੀਂਹ ਇੱਥੇ ਹੀ ਗਿਆ।
ਆਹ ਦੋਵੇਂ ਪੰਟਾਲਿਆਂ ਦਾ ਉਹ ਪਰਾਂ ਤੇ ਵੀ ਆਉਂਦਾ, ਸਾਰਾ ਇੱਥੇ ਹੀ ਆਉਂਦਾ।
ਡੋਡੀ ਜੀ ਤਾਂ ਖਾਸੀ ਧੋਤੀ, ਪਰ ਸੁਥਰੀ ਨਹੀਂ ਜੀ ਹੋਈ ਜੀਰੀ, ਕਾਲਸ ਵਾਲੇ ਪਰੇ ਰਹਿ ਗਈ।
ਨਹੀਂ ਰਹਿਣੀ ਤਾਂ ਕਾਲਸੇ ਆ ਬਾਈ, ਸੁਥਰੀ ਨਹੀਂ ਹੋਣੀ ਇੰਨੀ ਜੇ ਤੂੰ ਕਿਤੇ ਕਹੇ ਵੀ ਇਹ ਸੁਥਰੀ ਹੋ ਜੂ,
ਹੂੰ ਹੂੰ।
ਸੁਥਰੀ ਕਿੱਥੇ ਆਉਣੀ ਆ ਹੁਣ ਕਿਤੇ, ਜੇ ਕਾਲੇ ਬੰਦੇ ਦੇ ਪਾਊਡਰ ਲਾਈ ਜਾਊਂਗਾ ਹੁਣ ਸੁਥਰਾ ਹੋ ਜੂ ਕਿਤੇ ਉਹ।
ਪਰ 19 21 ਦਾ ਫਰਕ ਜ਼ਰੂਰ ਪੈ ਜਾਣਾ,
ਹਾਂ ਹੈ
ਮਾੜਾ ਮੋਟਾ ਸਫਾਈ ਹੋ ਜੂ, ਜਿਹੜੀ ਉੜਨੀ ਤੇ ਉਹ ਲਿਆ ਕੰਮ ਜਿਆਦਾ।
ਫਰਕ ਜ਼ਰੂਰ ਪੈਣਾ। ਹਾਂ, ਉਹ ਘੱਟ ਹੋਊਗੀ ਜਿਹੜੀ ਉੜਨੀ ਸੀ ਨਾ ਇੱਕ ਦੂਜੇ ਨੂੰ, ਉਹ ਥੋੜ੍ਹਾ ਜਿਹਾ ਫਰਕ ਪਊਗਾ।
ਹੂੰ।
ਬੀਜ ਵੇ ਭਾਗ ਸੋਹਣਾ ਲੱਗਦਾ ਇਹਦੇ ਪਰ।
ਭਾਗ ਤੇਰਾ ਹੁਣ ਮੈਂ ਵੀ ਦੇਖ ਕੇ ਆਪਣਾ 128 ਵਧੀਆ ਖੜੀ ਆ, ਬਾਕੀ ਤਾਂ ਹੁਣ ਤੇਰੇ ਸਾਹਮਣੇ।
ਹਾਂ ਬਾਅਦ ਤੇਰੇ ਕਿੱਕਣਾ ਉੱਥੇ ਪਾਣੀ
ਪਾਣੀ ਤਾਂ ਹੈ ਨਹੀਂ, ਪਾਣੀ ਕਿੱਥੇ ਤੇ ਆਉਣਾ?
ਚੋਈ ਚਾਹੀਦਾ ਨਹੀਂ ਆਈ।
ਨਾ ਨਾ,
ਮੈਂ ਵੀ ਭਈਆ ਰੱਖਿਆ ਉਹਦਾ ਸਵੇਰੇ ਗੰਨਾ ਕਰਕੇ ਆਇਆ ਸਿੱਧਾ ਵਿੱਚ।
ਗੰਨਾ ਸਾਲਾ ਬਹੁਤ ਗਿਰ ਗਿਆ ਹੁਣ।
ਉਹ ਗਿਰਨਾ ਹੀ ਹੈ ਯਾਰ, ਟਾਈਮ ਤਾਂ ਦੇ ਗਿਆ।
ਝੱਲੀਆਂ ਵਾਲਾ ਸਾਰੇ ਗਿਰ ਗਿਆ।
ਨਾ ਹੁਣ ਚੱਲ ਵਿੱਚ ਤਾਂ ਗਿਰ ਗਿਆ, ਗਿਰ ਗਿਆ, ਰਸਤਿਆਂ ਤੇ ਚੱਕਣਾ ਪਿਆ ਸਾਨੂੰ।
ਹਾਂ, ਰਸਤੇ ਤਾਂ ਚੱਕਣਾ ਪੈਣਾ, ਨਹੀਂ ਅਗਲੇ ਨੇ ਉੱਪਰ ਟਰੈਕਟਰ ਚੜਾ ਦੇਣਾ,
ਜਿਹੜਾ ਝੱਲੀਆਂ ਵਾਲਾ ਤਾਂ ਸਾਰੇ ਰਸਤਿਆਂ ਪਿਆ ਤਾ।
ਹੂੰ
ਉਹ ਫਿਰ ਹਵਾ ਇੱਧਰ ਦੀ ਸੀ,
ਖੱਤੀਆਂ ਖੱਤੀਆਂ ਵੀ ਦੂਆ ਵੀ ਸਾਲਾ ਇੱਧਰੋਂ ਗਿਰ ਗਿਆ ਪਰਲਾ ਮੋਟਰ ਤੇ।
ਹੂੰ। ਚੱਕ ਕੇ
ਸਲਾਈ ਕਰੀ ਵੀ ਸੀ
ਪਤਾ ਨਹੀਂ ਗਿਆ ਹੁਣ। ਮੈਂ ਤਾਂ ਸਵੇਰੋਂ ਗਿਆ, ਇਹ ਤਾਂ ਲੰਘ ਗਿਆ ਬਾਹਰ ਕਿਧਰੇ ਘੁੰਮਣ ਰਿਸ਼ਤੇਦਾਰੀ 'ਚ।
ਘੁੰਮਣ।
ਮੈਂ ਜਾ ਗਿਆ, ਮੈਂ ਕਿਹਾ ਮੈਂ ਦੇਖਿਆ ਮੈਂ ਨੱਠ ਕੇ
ਹੂੰ
ਵੀ ਦੇਖਿਆ ਮੈਂ ਖੇਤ ਕਿੰਨੀ ਜਾਂ ਗਿਆ ਗਾਹਾਂ, ਮੈਂ ਸਾਲਾ ਮੋਟਰ ਤਾਂ ਦੇਖਦੀ ਉਹਨੂੰ ਗੰਨੀ ਪਿਆ ਰਸਤੇ ਮਾ।
ਹੂੰ ਹੂੰ
ਹੂੰ।
ਮੈਂ ਇਹਨੂੰ ਜਦੇ ਫੋਨ ਕਰਿਆ, ਮੈਂ ਭਈਆ ਲਿਆ ਜਾ ਕੇ, ਮੈਂ ਅੰਦਰ ਚੱਕ ਕੇ ਜਿਹੜੇ ਕੋਈ ਟਰੈਕਟਰ ਲੈ ਗਿਆ ਸਾਰੇ ਤੋੜ ਦੇਣਾ ਅਗਲੇ ਨੇ, ਹੈ ਕਿ ਨਹੀਂ?
ਹੂੰ ਹੂੰ
ਤਾਂ ਇਹ ਅੰਦਰ ਹੁਣ 1, 1:30, 2 ਵਜੇ ਆਇਆ ਇਹ। ਅੰਦਰ ਨੂੰ ਕਰਾ ਕੇ ਸਾਰੇ ਗੰਨੇ ਦੇ ਆਲੇ ਘੁੰਮੇ।
ਹੋ ਗਿਆ।
ਹਾਂ।
ਚੱਲ ਠੀਕ ਆ।
ਉਹ ਗਿੱਲਾ ਹੀ ਹੋਣਾ ਤਾਂ ਬਾਈ, ਹੁਣ ਕੱਲ੍ਹ ਨੂੰ ਪਰਸੋਂ ਨੂੰ ਕਰਦਾ ਫਿਰ ਟੁੱਟਣਾ ਤਾਂ ਉਹ।
ਫਿਰ ਟੁੱਟ ਜਾਣਾ। ਇੱਕ ਟੁੱਟਣਾ ਤੇ ਇੱਕ ਉਹ ਆਪਣਾ ਆਪ ਹੀ ਖੜਾ ਹੋਣ ਲੱਗ ਜਾਂਦਾ ਗੰਨਾ।
ਹਾਂ।
ਮੁੱਚਣ ਲੱਗ ਜਾਂਦਾ।
ਹੁਣ ਅੱਜ ਹੀ ਹੋਣਾ ਤਾਂ ਉਹ ਗਿੱਲਾ ਗਿੱਲਾ ਐਂ ਚੱਕ ਕੇ ਹੋ ਗਿਆ।
ਜਿੰਨੀ ਛੇਤੀ ਹੋ ਸਕੇ ਬਸ।
ਕਰਿਆ ਅੱਜ ਕੰਮ ਮੈਂ।
ਨਾ ਨਾ, ਠੀਕ ਆ, ਵਧੀਆ। ਹੁਣ ਆ ਪਾਣੀ ਖੜਾ ਹੀ ਹੈ ਕਿਆਰੀਆਂ 'ਚ ਯਾਰ।
ਨਾ, ਮੀਂਹ ਤਾਂ ਖਾਸਾ ਹੋ ਲਿਆ ਬਾਈ।
ਰਸਮਾ ਮੀਂਹ ਆ, ਰਸਮਾ।
ਕਾਲਾ ਪੁੱਛਦਾ ਤਾਂ ਸਵੇਰੋਂ ਮੈਨੂੰ, ਕਹਿੰਦਾ ਕਿਆ ਕਰਾਂ ਬਰਸੀਨ ਦਾ ਹੁਣ?
ਤੇ ਬੀਜ ਦੇ।
ਕਹਿੰਦਾ ਵੀ ਗਿੱਲਾ ਜਿਹਾ ਖੇਤ ਹੈ। ਮੈਂ ਕਿਹਾ ਤੇਰਾ ਕਬੂਤਰਾਂ ਨੇ ਚੁਗ ਲੈਣਾ ਉਹ।
ਬਰਸੀਨ ਨਹੀਂ ਚੁਗਦੇ ਕਬੂਤਰ।
ਲੈ ਕਾਹਦੇ ਚੁਗਦੇ? ਸਭ ਕੁਝ ਚੁਗਦੇ ਆ। ਰਾਇਆ ਵੀ, ਬਰਸੀਨ ਵੀ ਚੁਗ ਲੈਂਦੇ ਆ ਇਹ।
ਬਰਸੀਨ ਨਹੀਂ ਇੰਨਾ ਚੁਗਦੇ, ਬਰਸੀਨ ਨਹੀਂ ਚੁਗਦੇ, ਰਾਏ ਨੂੰ ਨਹੀਂ ਛੱਡਦੇ।
ਉੱਪਰੇ ਪਿਆ ਰਹਿਣਾ ਯਾਰ ਉਹ।
ਰਾਇਆ ਨਹੀਂ ਛੱਡਦੇ।
ਕਹਿੰਦਾ ਹੁਣ ਤਾਂ ਉਹ ਮੰਡੀ ਨੂੰ ਚੱਲਿਆ। ਮੈਂ ਕਿਹਾ ਵੀ ਮੰਡੀ ਚੱਲਿਆ, ਵਾਹ ਕੇ ਬੀਜ ਦੀਂ ਦੁਬਾਰਾ।
ਬਥੇਰੀ ਵਾਰੀ ਬੀਜਿਆ ਸੀ ਬਰਸੀਨ, ਇੱਕ ਨਹੀਂ ਉੱਪਰੇ ਛਿੱਟਾ ਦੇ ਹੁੰਦਾ ਯਾਰ। ਸੁੱਕੇ 'ਚ ਵੀ ਬੀਜਿਆ ਬਰਸੀਨ, ਜਿਕਣਾ ਹੁਣ ਮਤਲਬ ਗਿੱਲਾ ਖੇਤ ਆ ਨਾ, ਵੀ ਇਹਨੇ ਇੱਕ ਨਹੀਂ ਬੀਜਿਆ। ਪੰਗਾ ਆਹ ਏ ਬਈ ਰਾਇਆ ਨਹੀਂ ਛੱਡਦੇ।
ਜਵੀ ਕੱਲ੍ਹ ਨੂੰ ਜ਼ਿਆਦਾ ਦਿਖਣ ਲੱਗ ਗਈ ਅੱਜ।
ਜਵੀ ਤਾਂ ਰੋਜ਼ ਵਧਣੀ ਯਾਰ।
ਕੱਲ੍ਹ ਨੂੰ ਤਾਂ ਜ਼ਿਆਦਾ ਦਿਖੂਗੀ, ਪਰ ਹੁਣ ਕੱਲ੍ਹ ਨੂੰ ਜਾਣਾ ਨਹੀਂ ਉੱਥੇ ਦੀ ਮੰਡ 'ਚ।
ਹਾਂ, ਕਿਆ?
ਹੁਣ ਅਸੀਂ ਜਾਊਂਗੇ ਪਰਸੋਂ ਨੂੰ ਦੇਖਣ ਵੀ ਖੇਤ ਕਿੱਕਣਾ ਧਾਨਾਂ ਵਾਲੇ।
ਉਹ ਜਿਹੜੇ ਹਿਸਾਬ ਕਾ ਤੂੰ ਦੱਸਦਾ, ਮੈਨੂੰ ਲੱਗਦੀ ਉੱਥੇ ਹਫ਼ਤਾ ਨਹੀਂ ਚੱਲਣੀ।
ਨਾ ਨਾ ਨਾ, ਗਿੱਲਾ ਸੁੱਕ ਚੱਲ ਲੈਣੀ, ਮਸ਼ੀਨ ਤੇ ਚੱਲ ਜੂਗੀ।
ਨਹੀਂ ਚੱਲਣੀ ਬਾਈ, ਇਹ ਕਹੀ ਜਾਂਦਾ।
ਡਾਕਰ ਨਾ ਜਿਹੜੀ ਹੁੰਦੀ ਆ, ਜੇ ਰਸ ਗਲਿਆ ਜਾਂਦੀ ਆ ਇਹ।
ਸਾਲੀ ਗਲਿਆਈ ਪਈ ਆ ਉਹ। ਹਾਂ।
ਉਹ ਚੱਲਣੀ ਨਹੀਂ ਮਸ਼ੀਨ, ਹਫ਼ਤਾ ਨਹੀਂ ਚੱਲਦੀ ਮੰਡ ਤਾਂ।
ਇਹ ਗਲਿਆ
ਆਪਣੇ ਮੀਂਹ ਘੱਟ ਆ ਉਰੇ।
ਹੈਂ?
ਆਪਣੇ ਨਹੀਂ ਮੀਂਹ ਹੈਗਾ ਇੰਨਾ, ਮੰਡ 'ਚ ਮੀਂਹ ਬਹੁਤਾ ਜ਼ਿਆਦਾ ਹੋ ਗਿਆ। ਮੰਡ 'ਚ ਕੱਲ੍ਹ ਕਿਆਰੇ ਦਿਖਦੇ ਤੇ।
ਅੱਜ ਪ੍ਰਧਾਨ ਪਛਾਣ ਨਹੀਂ ਹੋਇਆ ਮੇਰੇ ਤੇ ਬਾਈ, ਮਖੌਲ ਦੀ ਗੱਲ ਨਹੀਂ।
ਕਹਿੰਦਾ ਬੰਦਾ ਕਿਹੜਾ ਲਈ ਫਿਰਦਾ ਹੁਣ? ਮੈਂ ਪ੍ਰਧਾਨ ਹੈ। ਕਹਿੰਦਾ ਨਹੀਂ, ਕਹਿੰਦਾ ਪ੍ਰਧਾਨ ਨਹੀਂ। ਮੈਂ ਪ੍ਰਧਾਨ ਹੈ।
ਤਾਂ ਨਹੀਂ ਪਛਾਣ ਹੋਇਆ ਅੱਜ।
ਪਰਨਾ ਨਵਾਂ ਹੈ ਨਾ ਅੱਜ।
ਪਹਿਲਾਂ ਤਾਂ ਪੰਮੇ ਨੂੰ ਵਧਾਈਆਂ ਦੇ ਦੇ ਬਾਬਾ ਜੀ।
ਦੇ ਦੇ, ਖੱਬਲ ਪੱਟ ਲਈ ਆ।
ਪੰਗੇ ਦੇ ਦੇ।
ਖੱਬਲ ਪੱਟ ਲਈ, ਸਪਰੇਅ ਕਰੀ ਦੀ ਆ।
ਚਾਹੀਦੀ ਆ।
ਲੈ, ਦੇ ਦੇ।
ਪੰਗੇ ਦੇ ਦੇ ਪੰਗੇ।
ਗਾਹਾਂ ਦੀ ਇੱਕ ਹੋਰ ਲਿਆਵੇ। ਆਹੋ, ਠੀਕ ਹੈ ਗੱਲ।
ਪਤਾ ਨਹੀਂ ਲਿਆਈਏ ਫਿਰ ਆਪਾਂ ਵੀ। ਓ ਦੀਵਾਲੀ ਨੂੰ ਆਪਾਂ ਲਿਆਈਏ ਦੋ ਜਣੇ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧਿਆਨ ਜ਼ਿਆਦਾ।
ਮੈਂ ਦੀਵਾਲੀ ਨੂੰ ਆਪਾਂ ਲਿਆਈਏ ਦੋ ਜਣੇ।
ਨਹੀਂ, ਮੇਰੇ ਵਾਲਾ ਵਧੀਆ ਚੱਲਦਾ।
ਹਾਂ।
ਹੁਣ ਤਾਂ ਇੰਜਣ ਕਰਾਇਆ ਪ੍ਰਧਾਨ।
ਹਾਂ, ਹੋਰ ਕਿਆ, 14 ਮਾਡਲ ਆ।
ਉਰੇ ਤਾਂ ਆਪਣੇ ਮੀਂਹ ਘੱਟ ਹੈ ਜੀ।
ਉਹ ਯਾਰ, ਤੁਹਾਡੀ ਰੀਸ ਨਹੀਂ ਹੋਣੀ।
ਅਸੀਂ ਪ੍ਰਧਾਨ ਤੇ ਬਾਅਦ ਇੰਜਣ ਕਰਾਇਆ ਤੇ ਪ੍ਰਧਾਨ। ਹਾਂ। ਉਹ ਮਿਰਚਾਂ 'ਚ ਗਿਰਿਆ ਪਿਆ।
ਪ੍ਰਧਾਨ ਸਾਹਿਬ ਸੱਚੀ, ਤੁਸੀਂ ਤਾਂ ਤੀਏ ਦਿਨ ਇੰਜਣ ਮੰਗ ਲੈਂਦੇ ਆ।
ਉਹ ਚਲਾਈ ਬਹੁਤੀ ਆ ਜੀ, ਗੇਰੇ ਨਹੀਂ ਕੱਢਣਾ।
ਚਲਾਈ ਕੋਈ ਨਹੀਂ ਹੈਗੀ।
ਗੇਰੇ ਨਹੀਂ ਕੱਢਣਾ ਜਦ ਪਾ ਕੇ।
ਹਾਂ, ਚਲਾਈ ਕੋਈ ਨਹੀਂ ਹੈਗੀ। ਚਲਾਈ ਗਲਤ ਆ।
ਜਦ ਟਰੈਕਟਰ ਹੁਣ ਗੇਅਰ ਮੰਗੂਗੀ ਚੀਜ਼, ਗੇਅਰ ਬਦਲੋ ਵੀ, ਉਸ ਤਰ੍ਹਾਂ ਹੀ ਕੜ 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 ਕੜ।
ਜਮਾ ਹੀ ਨਹੀਂ ਚੱਲਣਾ।
ਇਹ ਤਾਂ ਤੋੜ ਦੇਣਾ।
ਹਾਂ, 100%।
ਇਹਦਾ ਮੋਟਰ ਸਾੜ ਦੇਣੀ ਇਹਨਾਂ ਨੇ ਪਹਿਲੇ ਮਹੀਨੇ ਹੀ।
ਇਹ ਨਹੀਂ ਚੱਲਣਾ, ਮੈਂ ਹਿਸਾਬ ਲਾ ਲਿਆ।
ਦੱਸ ਸਾਈਕਲ ਚੱਲੂ।
ਇਹ ਤਾਂ ਮੇਰੇ ਕੋਲ ਨਹੀਂ ਚੱਲਦਾ। ਜਿੱਕਣਾ ਕਹਿਣ ਦਾ ਭਾਵ, ਜਿੱਕਣਾ ਅਸੀਂ ਦੂਏ ਨੂੰ ਨਾ ਤੀਏ ਚ ਤੋਰੀ ਜਾਂਦੇ ਤੇ ਚੌਥੇ ਚ ਤੋਰੀ ਜਾਂਦੇ ਤੇ, ਇਹ ਤਾਂ ਨਹੀਂ ਚੌਥਾ ਤੀਏ ਚ ਤੁਰਦਾ।
ਉਹ ਸਾਨੂੰ ਚਾਹੀਦਾ ਰੇਸ।
ਇਹ ਸਾਲਾ CRD engine ਚ ਆ ਗਿਆ।
CRD ਦਾ ਸਮਝ ਲੈ।
ਬੈਟਰੀ ਵਾਲੀ।
ਹੁਣ ਪ੍ਰਧਾਨ ਤੇਰੇ ਵਾਲੀ ਗੱਡੀ ਹੈ, ਆਟੋ ਆ ਉਹ। ਆਟੋ ਹੀ ਹੈ।
ਆਟੋ।
ਆਟੋ ਪਤਾ ਕਿਆ ਹੁੰਦੀ ਆ?
ਪਤਾ ਮੈਨੂੰ।
ਟੈਂਪੂ ਨਹੀਂ ਹੈਗਾ ਆਟੋ, ਜਿਹੜਾ ਕਹੀ ਜਾਂਦਾ ਆਟੋ। ਆਟੋਮੈਟਿਕ ਗੱਡੀ ਆ।
ਆਹੋ, ਮੈਂ ਉਹੀ ਕਹਿੰਦਾ ਆਟੋਮੈਟਿਕ ਆ।
ਹੁੰਦਾ
ਹੈ।
ਸਮਝ ਗਿਆ ਵੀ ਗੱਡੀ ਨੂੰ ਕਹਿੰਦਾ ਇਹ।
ਹਾਂ।
ਤੂੰ ਤਾਂ ਜਮਾਂ ਹੀ ਹੁਣ ਸਿਰੇ ਲਾਉਣ ਲੱਗਿਆ ਕਹਾਣੀ।
ਆ ਚੱਲ ਹੁਣ।
ਜਮਾਂ ਹੀ।
ਉਹ ਗੱਡੀ ਹੁਣ ਰੇਸ ਨਾਲ ਚੱਲਦੀ ਹੈ, ਉਹਨੇ ਆਪਣੀ ਆਪੇ ਉਨੇ ਹੀ ਕੰਟਰੋਲ 'ਚ ਰੱਖਣਾ ਕੰਮ, ਪਰ ਸਾਨੂੰ ਇਹੀ ਚਾਹੀਦੀ ਹੈ।
ਹਾਂ ਹਾਂ,
ਫਿਰ ਸਕੂਟਰੀ ਲਿਆਓ ਬੈਟਰੀ।
ਸਕੂਟਰੀ ਕਹਿੰਦਾ ਤੂੰ ਲੈ ਲੈ, ਕਹਿੰਦਾ ਤੁਹਾਡੇ ਕੋਲ ਚੱਲਣੀ ਨਹੀਂ।
ਨਹੀਂ, ਸੂਟ ਬੈਟਰੀ ਵਾਲੀ?
ਨਾ ਦੂਈ ਐਕਟਿਵਾ
ਨਾ ਨਾ, ਦੂਈ।
ਦੂਈ ਨਹੀਂ ਚੱਲਣੀ ਯਾਰ
ਲਿਆ।
ਇਹਨਾਂ ਨੇ ਉਹ ਗਰਜੇ ਕਹਿੰਦਾ ਤੀਏ ਦਿਨ ਮੈਨੂੰ ਤਾਂ ਹਾਲਾਤ ਦੇਖਦੇ ਇਹਨਾਂ ਦੇ।
ਫਿਰ ਤਾਂ ਬਹੁਤ ਗਿਰ ਜੂਗਾ ਤੂੰ ਤਾਂ। ਜਿਹੜੀ ਤੇ ਸਪੀਡ ਤੇ ਲਾਉਂਦਾ ਉਹੀ ਤਾਂ ਘਰ ਨੂੰ ਮੋੜ ਜਾਂਦਾ ਅਵਤਾਰ ਬਾਬੇ ਵਾਂਗੂ ਤੀ ਚੀਜ਼।
ਉਰੇ ਥੋੜਾ ਜਾਣਾ ਤਾਂ ਉਹ ਜਾਣਾ ਤੁਸੀਂ।
ਉਹ ਬਾਈ ਐਕਟਿਵਾ ਲਿਆਓ,
ਠੀਕ ਆ ਫਿਰ, ਸਹੀ ਗੱਲ ਆ, ਗੋਲੀ ਵਾਂਗ ਮੋੜਦਾ।
ਹੁਣ ਚਾਰ ਟਾਇਰਾਂ ਵਾਲੀ ਲਿਆਈਏ ਹੁਣ,
ਐਕਟਿਵਾ ਲਿਆਓ।
ਹੈ
ਤੁਸੀਂ ਲਿਆਓ ਕਮਾਲਪੁਰੀ ਵਾਲੇ ਵਰਗਾ ਟੈਂਪੂ ਉਹ ਲੈ।
ਜਿੱਥੇ ਥੋੜਾ ਡਾਊਨ ਹੋ ਗਿਆ ਖੜ ਗਿਆ ਬਸ।
ਤੂੰ ਲੋੜ ਨਹੀਂ, ਦੋ ਐਕਟਿਵਾ ਲੈ ਲੈ, ਉਹਨਾਂ ਦੇ ਗੱਬੇ ਛੱਤ ਪਵਾ ਕੇ ਉੱਪਰ ਬੈਠਦਾ ਹੋ ਜਾ, ਗੱਬੇ ਸਟੀਅਰਿੰਗ ਲਵਾ ਲਾ ਉਹਨਾਂ ਨੂੰ।
ਤੁਹਾਡੇ ਮਤਲਬ ਅਸੀਂ ਤੁਰ ਕੇ ਹੀ ਜਾਇਆ ਕਰੀਏ,
ਨਹੀਂ,
ਉਹ ਤੁਰ ਕੇ ਨਹੀਂ, ਤੁਹਾਡੇ ਤੁਹਾਡੀ ਕਾਰਵਾਈ ਦੱਸਦੀ ਆ।
ਉਹ ਜਿੱਦਣ ਲਿਆਉਂਗੇ ਦੱਸ ਕੇ ਨਾ ਲਿਆਓ।
ਫਿਰ ਅਸੀਂ ਰਹਿਣੇ ਦਈਏ ਉਹਨੂੰ ਸੁਣਾ ਲਈਏ ਫਿਰ।
ਬਸ ਬਹੁਤ
ਬਹੁਤ ਵਧੀਆ।
ਠੀਕ ਆ ਵੀਰ, ਪੱਟੀ ਨਹੀਂ ਹੈ
ਵਧੀਆ।
ਖੜਾ ਹੋਣਾ
ਦੋਏ।
ਜੇ ਤੁਸੀਂ ਲੈਣਾ ਏ,
ਉਹ, ਖੜਾ ਹੋਣਾ। ਉਹਦਾ ਇੰਜਨ ਠੀਕ ਆ ਯਾਰ, ਕੁਝ ਨਾ ਉਹਦੀ ਕਿੱਕ ਦੀ ਗਰਾਰੀ ਤੋੜਤੀ ਨੇ, ਜਦ ਕਰਨਾ ਹੀ ਨਹੀਂ, ਧੱਕਾ ਕਰਦਾ ਮੋਟਰਸਾਈਕਲ ਨਾਲ ਇਹ।
ਜੇ ਤੁਸੀਂ ਲੈਣਾ ਤਾਂ 20, ਉਹ ਜੇ ਤੁਸੀਂ ਲੈਣਾ ਤਾਂ 20 22 ਮਾਡਲ ਲੈ ਲਓ,
ਉਹ ਉਹਦੇ ਨਾਲ ਤਾਂ ਬਾਈ ਉਹ ਕੰਮ ਹੋਇਆ। ਮੈਂ ਕਿਹਾ ਦੁੱਲੇ ਵਾ ਬੈਲਟ ਕਰਾਉਣ, ਮੈਂ ਕਿਹਾ ਕਿੱਕ ਨਹੀਂ ਖੜਦੀ।
ਬਾਈ ਇਹ ਧੱਕਾ ਕਰਦਾ ਏ।
ਦੁੱਲਾ ਕਹਿੰਦਾ ਕਿਆ ਕਰੀਏ, ਪੱਕਾ ਹੀ ਕੰਮ ਕਰਦੀ ਏ। ਮੈਂ ਪੱਕਾ ਹੀ ਕਰ ਦੇ।
ਹੂੰ
ਉਹਨੇ ਕਿਆ ਕਰਿਆ, ਹੁੱਕ ਕੱਢ ਕੇ ਕਿੱਕ ਵੈਲਡ ਕਰਤੀ।
ਇੱਕ ਬਿਲਡ ਕਰਕੇ।
ਹੂੰ
ਹੁਣ ਪਤਾ ਨਹੀਂ ਕਿਆ ਹੋਇਆ ਵਿੱਚ ਕਿਆ ਨਹੀਂ।
ਹੂੰ
ਜਿਹੜਾ ਪੀਟਰ ਇੰਜਨ ਸਟਾਰਟ ਕਰਦੀ ਹੈ, ਗੈਲੇ ਕਿੱਕ ਘੁੰਮੇ ਕਰ ਸਾਲੀ। ਬੋਲ ਦੀ ਗੱਲ ਨਹੀਂ, ਪੁੱਛ ਲੈ ਇਹਨੂੰ, ਗੈਲੇ ਕਿੱਕ ਘੁੰਮਦੀ ਆ।
ਹੂੰ, ਵਿੱਚ ਤੋੜਤਾ ਉਹਨੇ, ਤੋੜਤਾ ਵਿੱਚ ਕੁਛ ਬਾਈ।
ਠੀਕ ਆ, ਹੈਂਡਲ ਵਿੱਚ ਗਏ
ਪਤਾ ਨਹੀਂ ਸਪਰਿੰਗ ਨਿਕਲ ਗਿਆ ਉਹਦਾ ਕੁਛ, ਪਤਾ ਨਹੀਂ ਕਿਆ ਹੋਇਆ ਕਿਆ ਨਹੀਂ।
ਦਿਖਾਇਆ ਜਾ ਕੇ ਕਿਤੇ ਦੂਰ ਲੈ ਚੱਲ।
ਦਿਖਾਇਆ।
ਇੰਜਨ ਠੀਕ ਆ ਉਹਦਾ,
ਖੜਾ ਕੇ ਆਉਂਗਾ, ਇਹਨੂੰ ਕਿਹਾ ਮਾ ਖੜਾਇਆ ਉੱਥੇ।
ਨਹੀਂ ਨਹੀਂ ਬਾਈ ਪਰ
ਸਾਰਾ ਕੁਝ ਠੀਕ।
ਇਹਦੇ ਤਾਂ ਇਹੋ ਜਿਹਾ ਬੰਦਾ ਕੱਲ ਇਹਨੂੰ ਕਹਿੰਦਾ, ਮੈਨੂੰ ਕਹਿੰਦਾ ਮਿਰਚਾਂ ਮੈਂ ਜਾਂ ਮੀਂਹ ਪੈਂਦਾ ਤਾਂ ਉਹ ਸਟੈਂਡ ਕੱਢ ਗਿਆ ਉਹਦਾ, ਉਹ ਸਟੈਂਡ ਕੱਢ ਕੇ ਮਿਰਚਾਂ 'ਚ ਗਿਰ ਗਿਆ।
ਹੂੰ
ਇਹ ਨਹੀਂ, ਇਹਨੇ ਖੜਾ ਹੀ ਨਹੀਂ ਕਰਿਆ ਦੱਸੋ। ਫਿਰ ਮੈਂ ਗਿਆ, ਮੀਂਹ ਪੈਂਦਾ ਮੈਂ ਖੜਾ ਕਰਿਆ, 10 ਬੂਟੇ ਖੜੇ ਫਸ ਗਏ ਮਿਰਚਾਂ ਦੇ, ਉਹ ਵੀ ਪੱਟ ਹੋ ਗਏ ਮੇਰੇ ਵਿੱਚ, ਮਿਰਚਾਂ ਫਸ ਗਈਆਂ।
ਗੁੱਸੇ
ਹੁਣ ਕਿਹੜੀ ਮਿਰਚ ਲੱਗਦੀ ਆ, ਖਰਾ ਤਾਂ ਹੋਊ।
ਲੈ ਸਾਰੇ ਪਿੰਡ ਰੱਜ ਗਿਆ ਮਿਰਚਾਂ ਨਾਲ, ਕਹਿੰਦਾ ਕਿਹੜੀ ਮਿਰਚ ਲੱਗਦੀ ਆ।
ਕੌਣ ਇਹਨਾਂ ਨੇ ਮਿਰਚ ਨਹੀਂ, ਇਹਨਾਂ ਮਿਰਚਾਂ ਨਹੀਂ ਕੰਮ ਦੇਣਾ, ਸਾਗ ਹੋ ਜਾਣ ਦੇ।
ਹੁਣ ਦੇਖ ਲੈ ਕਿੰਨੀਆਂ ਲੱਗੀਆਂ ਵੀਆਂ।
ਹੂੰ,
ਹਾਂ,
ਆਹੋ
ਜ਼ਹਿਰ ਵਰਗੀ ਪਈ ਆ ਜੀ ਮਿਰਚ, ਕੌੜੀ ਹੋ ਗਈ ਬਹੁਤ।
ਮਿਰਚਾਂ ਬਹੁਤ ਆ ਯਾਰ, ਕੌੜੀ ਮਿਰਚ ਤਾਂ ਫਿਰ ਫਾਇਦਾ ਹੀ ਹੈ, ਦੋ ਤੇ ਘੱਟ ਪੈਂਦੀ।
ਕੌੜੀ ਹੋਣੀ, ਜਿਉਂ ਜਿਉਂ ਪੁਰਾਣੀ ਹੋ ਜਾਣੀ ਕੌੜੀ ਹੋ ਜਾਣੀ। ਹਜ ਵੀ ਇਹ
ਹੂੰ,
ਆਪਣੇ ਦੋ ਬਾਲਾ ਦੱਸਿਆ ਵਾ ਥੋੜਾ ਵੀ ਇੰਨੀਆਂ ਪਾਉਣੀਆਂ।
ਵਧੀਆ ਠੀਕ ਹੈ।
ਨਹੀਂ ਭਾਵੇਂ ਜੋ ਜੋ ਇਹਦੇ ਮਨਿਆਦ ਵਧੀ ਜਾਣੀ, ਕੌੜੀ ਹੋਣਾ ਹੀ ਨੇ।
ਪਰਸੋਂ ਮਿਰਚਾਂ ਸੀ ਪਾਈਆਂ,
ਹੂੰ
ਪਾ ਵੀ ਇੰਨੀਆਂ ਦਿੱਤੇ ਸੜੀਆਂ, ਫਿਰ ਲਾਲ ਵੀ ਪਾਤੀ।
ਬੱਲੇ ਬੱਲੇ, ਭਈਆਂ ਨੂੰ ਵੀ ਛੱਡ ਗਏ।
ਕਾਹਦੇ ਚ?
ਕੜੀ ਬਣਾਈ ਦੀ, ਕੜੀ ਚੌਲ ਲੈ
ਗੱਗਾ ਬਣੂ
ਬਾਬੇ ਬਾਬੇ ਕੋਈ ਗੱਲ ਨਹੀਂ, ਠੀਕ ਆ ਫਿਰ।
ਉਰੀ ਬਣਾਉਂਦੇ ਤੇ ਬੈਠੇ।
ਇੱਥੇ ਬਣਾ ਕੜੀ ਚੌਲ, ਕਹਿੰਦਾ ਬਣਾ ਲਈਏ, ਮੈਂ ਬਣਾ ਲਾ।
ਫਿਰ ਪੰਮੇ ਕਹਿੰਦੀ ਵਧਾਈਆਂ ਹੋ ਗਈਆਂ, ਜ਼ਬਰਦਸਤ ਹੈ।
ਵਧੀਆ ਹੈ ਮੌਸਮ।
ਕੱਲ ਪਤਾ ਇਹਨੇ ਲੱਡੂ ਰੱਖਿਆ ਤੂੰ, ਕੱਲ ਪਤਾ ਨਹੀਂ ਕਿੱਥੇ ਤਾਂ
ਇਹ ਵਿਆਹ 'ਚ ਤਾਂ
ਮੈਂ ਤਾਂ ਵਿਆਹ ਮੈਂ ਤਾਂ ਵਿਆਹ 'ਚ 5 ਦਿਨ ਬਾਅਦ ਛੁੱਟੀਆਂ, ਮੈਨੂੰ ਪੁੱਛ ਲੈ ਅੱਜ।
ਡੱਬਾ ਉਰੇ ਰੱਖ ਪਿਆ ਫਿਰ ਤਾਂ। ਹਾਂ
ਅੱਜ ਵੀ ਮਸੋ ਧੱਕੇ ਦੀ ਆਇਆ ਨੇ ਬਹਾਨੇ ਜੇ ਲਾ ਕੇ।
ਮੈਂ ਵੀ ਕਹਾ ਯਾਰ ਪਤਾ ਨਹੀਂ ਤੇਰੀ ਮੱਟ ਲੱਡੂ ਲੱਗਦਾ ਨਹੀਂ।
5 ਦਿਨ ਢਿੱਲੇ ਵੀ ਹੋ ਲਏ, ਘਰਾਂ ਵੀ ਪਏ ਰਹੇ 4 ਦਿਨ,
ਹਾਂ ਅੱਛਾ
ਉਦਣ ਵੀ ਤਾਂ ਢਿੱਲੇ ਹੀ ਦਾ ਜਿੱਦਣ ਮੰਡ ਨੂੰ ਗਏ ਆਪਾਂ।
ਸਰਵਾਈਕਲ ਹੋ ਗਿਆ। ਹਾਂ, ਢਿੱਲਾ ਕਿਆ ਹੋਣਾ, ਬੇਟ ਲੈਣ ਚੱਲੇ। ਦੇਖ ਲੈ ਹੁਣ ਉਧਰ ਮੈਂ ਜੱਗਾ ਉਰੇ ਗੱਲ ਹੋ ਗਈ ਕਾਲੇ ਕੋਲ ਤੇ ਵੀ ਚੱਲ ਬੇਟ ਲੈਣ ਚੱਲੀਏ ਮੁਰਲੇ।
ਹੂੰ ਹੂੰ
ਪਤਾ ਨਹੀਂ ਕਿਆ ਚੱਕਰ ਆਇਆ ਕਿਆ ਨਹੀਂ, ਇੰਦਰੀ ਵਾਲੇ ਧਾਨਾਂ ਚ ਗਿਰ ਕੇ ਮੋਟਰਸਾਈਕਲ ਲੈ ਕੇ ਉੱਥੇ ਮੈਂ ਹੀ ਗਿਰੇ, ਮੈਂ ਕਰਮਜੀਤ ਦੇ ਸਾਹਮਣੇ ਹੀ। ਇਹਨੂੰ ਫੋਨ ਕਰਿਆ ਮੈਨੇ ਇਹਨੂੰ, ਮੈਂ ਕਿੱਥੇ ਆ? ਕਹਿੰਦਾ ਮੈਂ ਘਰ ਪਿਆ। ਮੈਂ ਕਿਹਾ ਆ ਜਾ ਮੈਨੂੰ ਚੱਕ ਆ ਕੇ।
ਚੱਕਰ ਆ ਗਿਆ, ਇਹਦੇ ਕਰਕੇ ਆਉਂਦਾ।
ਹਾਂ, ਚੱਕਰ ਆ ਗਿਆ। ਹਾਂ, ਸਰਵਾਈਕਲ ਕਰਕੇ।
ਹਾਂ ਇਹਦੇ ਕਰਕੇ ਚੱਕਰ ਆਉਂਦਾ।
ਹਾਂ, ਇਹ ਮੈਨੂੰ ਲੈ ਕੇ ਆ ਘਰ ਨੂੰ ਹੌਲੀ ਹੌਲੀ, ਮੈਂ ਲੱਤਾਂ ਲਾ ਕੇ ਮੋਟਰਸਾਈਕਲ ਘਰ ਨੂੰ ਲੈ ਕੇ ਆਇਆ।
ਤੇ
ਦੇਖ ਲੈ, ਨਹੀਂ ਉਹ ਤੋਂ ਬੇਟਾ ਆ ਕੇ ਤੇ ਫਿਰ ਉਹ ਕੰਮ ਗਿਆ।
ਮੈਂ ਜੱਗਾ ਚੱਲ ਜੱਗਾ ਕਹਿੰਦਾ ਮੈਂ ਤਾਂ ਹਾਂ, ਮੈਂ ਕਰਮਜੀਤ ਕੋਲ ਹਾਂ।
ਬਹੁਤ ਮਾੜੀ ਬਿਮਾਰੀ ਹੈ ਇਹ। ਇਹਦੇ ਸਿਰ ਵੀ ਦੁਖਣ ਲੱਗਦਾ ਹੈ। ਹੱਥ ਦਿਮਾਗ ਭਾਰਾ ਹੋਣ ਲੱਗ ਜਾਂਦਾ ਹੈ। ਇੱਕ ਗਰ ਤੇਰਾ ਹੋਣ ਲੱਗ ਜਾਂਦਾ, ਚੱਕਰ ਵੀ ਆਉਣ ਲੱਗਦੇ ਤੇ।
ਵਿਆਹ 'ਚ ਲੱਗੇ 5 ਦਿਨ ਹਲੇ ਕੱਲ ਨੂੰ।
ਯਾਰ ਜੇ ਹੋਣਾ ਚਾਹੀਦਾ, ਮੈਂ ਦੋ ਤਿੰਨ ਖੁਰਾਕਾਂ ਨਾਲ ਠੀਕ ਹੁੰਦਾ, ਮੇਰੇ ਵੀ ਹੋ ਜਾਂਦਾ, ਮੈਂ ਸਰਾਣਾ ਬੰਦ ਕਰ ਦਿੰਦਾ। ਸਰਾਣਾ ਮੈਂ ਲੈਂਦਾ ਹੀ ਨਹੀਂ, ਸਮਝ ਲੈ ਤੂੰ ਨਾ ਹੋਇਆ ਨਾਲ ਦਾ ਲੈਣਾ ਸਰਾਣਾ। ਉਹ ਸਰਾਣਾ ਵੀ ਗਲਤ ਕਰਦਾ ਕੰਮ।
ਨਹੀਂ, ਉੱਥੇ ਕਹਿਣਾ ਤਾਂ ਚਲੋ ਕਾਹਨੂੰ, ਨਦੀ ਪਰ ਜਾਂਦੇ ਤੇ ਨਾ, ਥੈਲੇ ਚੱਕਦੇ ਰਹੇ, ਲੈ ਕੇ ਐਂ ਕਰਕੇ ਐਂ ਚੱਕਦੇ ਰਹੇ, ਜਿਹੜੇ ਥੈਲੇ ਆਉਂਦੇ ਤੇ ਉੱਪਰ।
ਉਹ ਖਿੱਚ ਹੋ ਗਿਆ।
2 ਦਿਨ ਖਿੱਚ ਕੇ ਲਾਤੇ ਉੱਥੇ, 3 ਦਿਨ। ਔਰ ਉਹਦੇ ਗਰਦਨ ਮੈਂ ਤਾਂ ਸੁੱਜੀ ਵੀ ਦੇਖੀ ਨਹੀਂ, ਮੈਨੂੰ ਕਰਮਜੀਤ ਦੱਸਿਆ, ਕਹਿੰਦਾ ਤੇਰਾ ਸਾਰਾ ਪਾਸੇ ਸੁੱਜਿਆ ਪਿਆ। ਹਾਂ।
ਉਹ ਖਿੱਚ ਹੋ ਗਿਆ।
ਐਂ ਕਰਕੇ ਸਿਆਣੇ ਬਿਆਣੇ ਆ, ਹੁਣ ਗੱਭੇ ਨਿਆਣੇ ਦੇ ਫਸ ਹੈ?
ਜਾਂਦਾ ਨਹੀਂ ਉੱਥੇ। ਜਾਂਦਾ ਨਹੀਂ ਉੱਥੇ ਕੋਲ।
ਕਰਮਜੀਤ ਕੋਲ? ਹਾਂ। ਲੈ ਕਰਮ ਕੋਈ 4-5 ਦਿਨ। ਠੀਕ ਆ।
ਪੈ ਗਿਆ ਫਰਕ?
ਹਾਂ।
ਠੀਕ ਆ ਫਿਰ।
ਤੂੰ ਵੀ ਜਾਣਾ?
ਨਾ, ਨਾ, ਮੈਨੂੰ ਮੇਰਾ ਸਰੀਰ ਇਤਨਾ ਹੀ ਠੀਕ ਹੈ, ਸੈੱਟ ਸੈੱਟ। ਸਾਡਾ ਉਂਗਲੀਆਂ ਉਂਗਲੀਆਂ ਵੱਢ ਹੋ ਜਾਂਦੀ, ਹੋਰ ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ।
ਤੂੰ ਦੱਸ ਦੇ ਕਿਹੜੀ ਚੀਜ਼ ਖੜਦੀ, ਲੱਤ ਨਹੀਂ ਖੜਦੀ ਹੈਗੀ, ਹੱਥ ਪੈ ਨਹੀਂ ਖੜਦੇ, ਇਹਨਾਂ ਦਾ ਹੀ ਖਤਰਾ। ਦੇ ਲੈ ਚੱਲਦੇ ਆ।
ਆ ਦੇ ਦਰਵਾਜ਼ਾ ਲਾਉਣ ਲੱਗੇ ਨੇ ਉੱਤੇ ਹੱਡ ਜੀ
ਮਾਰੀ ਤੇਲ ਆਇਆ ਆਪੇ ਮਾਰੇ ਦਰਵਾਜ਼ਾ
ਪਤਾ ਨਹੀਂ ਖੜੇ ਕਹੀ ਜਾਂਦੇ, ਕਹਿੰਦੇ ਤੂੰ ਅੰਨਾ ਤਾਂ। ਹੁਣ ਅੰਨੇ ਦੀ ਗੱਲ ਸੁਣ ਲੈ, ਉਹ ਦਰਵਾਜ਼ਾ ਨਹੀਂ ਤਾੜਦਾ।
ਅਸੀਂ ਦੋ ਦੋ ਵਾਰੀ ਦੰਦ ਲਵਾ ਲਏ। ਇਹਦੇ ਦੰਦਾਂ ਨੂੰ ਕਿੱਥੇ ਕੀੜਾ ਲੱਗੂਗਾ, ਬੋਲਣੇ ਤੇ ਤਾਂ ਹਟਦਾ ਨਹੀਂ ਸਾਰੀ ਦਿਹਾੜੀ। ਕਚ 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 ਹੋਈ ਜਾਂਦੀ ਆ। ਅਸੀਂ ਦੋ ਦੋ ਵਾਰੀ ਦੰਦ ਲਵਾ ਲਏ।
ਕੀੜਾ ਲੱਗ ਗਿਆ ਕੁੜੀ ਉਧਰ ਬੇਹੋਸ਼ ਹੋਣਾ ਵੀ ਅੰਨਾ ਤਾਂ ਬੋਲਦਾ ਹੈ।
ਹਾਂ, ਬਸ ਮਲ ਦੇਣਾ ਵਿੱਚ ਕੀੜਾ, ਕੀੜਾ ਮਲ ਦੇਣਾ।
ਉਹ ਤਾਂ ਮੇਰੇ ਬੈਠੇ ਬੈਠੇ ਨੇ ਪੰਗਾ ਲਿਆ ਮੈਂ ਉਹ। ਦੇਖਿਆ, ਜਿੰਦਾ ਲਾਤਾ, ਜਿੰਦਾ ਲਾ ਕੇ ਮੈਂ ਫੇਰ ਚਾਬੀ ਚੱਕੀ, ਮੈਂ ਸਾਲਾ ਉਖਾੜਦਾ। ਮੈਂ ਤੇਲ ਲਾ ਦਵਾਂ ਇਹਨੂੰ, ਖੋਲ ਕੇ ਜਿੰਦਾ ਦੁਬਾਰਾ। ਮੈਂ ਖੋਲ ਕੇ ਤੇਲ ਲਾਇਆ, ਉਹੀ ਭੁਲੇਖੇ ਨਾਲ ਮਾਰੀ ਉਂਗਲੀ ਖੋਲ, ਪਿੱਛੇ ਵੱਜੀ ਉਹ ਕੁੰਡੇ ਦੇ ਨਾਲ ਆ ਬਸ। ਆ ਸਾਰੇ ਉਹ ਗੱਠ ਇੰਨੀ
ਉੱਥੇ ਨਹੀਂ ਤਾਂ ਦੇਖਿਆ ਉਦਣ ਪੈਰ ਚ ਮੰਡ ਚ।
ਦਿਖਾਣ ਲੱਗਿਆ।
ਮੰਡ ਚ।
ਟੀਨ ਦਾ ਜਿੰਦਾ ਲਾਤਾ, ਟੀਨ ਨੇ ਖੋਲ ਕੇ ਜੇ ਵੜਤਾ ਪਿੱਛੇ ਦੇ ਸਾਰਾ।
ਪ੍ਰਧਾਨ ਗਿਰਨ ਵਾਲਾ ਹੋਇਆ ਪਿਆ, ਕਹਿੰਦਾ ਮੈਨੂੰ ਕੁਝ ਨਹੀਂ ਹੋਇਆ।
ਆ ਕੇ ਚੱਕਰ ਹੀ ਨਾ ਦੇਖ ਕੇ ਕਹਿੰਦਾ ਕੁਝ ਨਹੀਂ ਹੋਇਆ, ਚੱਲ ਚੱਲਦੇ ਨਾਲ ਨੂੰ।
ਕਹਿੰਦਾ ਮੈਨੂੰ ਘਬਰਾਹਟ ਹੁੰਦੀ।
ਫਲੇਪੜੀ ਉਹ ਲਾਤੀ।
ਕਹਿੰਦਾ ਮੈਨੂੰ ਘਬਰਾਹਟ ਹੁੰਦੀ ਆ।
ਹਾਂ।
ਚਲੋ ਜੀ, ਠੀਕ ਆ ਭਾਈ, ਆ ਚੱਲੀ ਜਾਣਾ ਕੰਮ।
ਬਣਾ ਲਾ ਹੁਣ, ਜੇ ਫਿਲਮ ਬਣਾਉਣੀ, ਫਿਲਮ ਬਣਾ ਦਿੰਦੇ ਆ ਜਿਹਦੇ ਉੱਪਰ।
ਨਾ ਨਾ, ਬਸ ਠੀਕ ਆ, ਬਸ ਠੀਕ ਆ, ਠੀਕ ਆ, ਓਕੇ ਆ ਕੰਮ ਹੁਣ।
ਅੱਜ ਵਿਹਲੇ ਆ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਇੱਧਰ ਕਤਲੇਆਮ ਹੋ ਗਿਆ ਉਂਗਲੀ ਦਾ।